ਬਾਬਾ ਫਰੀਦ ਜੀ ਦਾ ਆਗਮਨ ਪੁਰਬ, ਮੇਲਾ ਤਾਂ ਚਲੋ ਹੁਣ ਕਹਿਣ ਲੱਗ ਗਏ, ਪਰ ਅਸੂਲਨ ਤੌਰ ਤੇ, ਪਰੰਪਰਾਗਤ ਤੌਰ ਤੇ ਇਹ ਹੈਗਾ ਬਾਬਾ ਫਰੀਦ ਆਗਮਨ ਪੁਰਬ, ਮਤਲਬ ਇਸ ਇਲਾਕੇ 'ਚ ਬਾਬਾ ਫਰੀਦ ਜੀ ਦੇ ਆਉਣ ਤੇ ਆਗਮਨ ਦੇ ਵਿੱਚ ਉਹਨਾਂ ਦਾ ਪੁਰਬ ਮਨਾਇਆ ਜਾਂਦਾ, ਕਿਉਂਕਿ ਬਾਬਾ ਫਰੀਦ ਦਾ ਜਨਮ ਪਾਕਪਤਨ ਪਾਕਿਸਤਾਨ 'ਚ ਹੋਇਆ, ਉੱਥੋਂ ਦੇ ਜੰਮਪਲ ਨੇ।
ਓਕੇ।
ਜਦੋਂ ਉਹ ਜਾ ਰਹੇ ਸੀ ਤਾਂ ਉਹਨਾਂ ਨੂੰ ਇਸ ਇਲਾਕੇ ਦੇ ਵਿੱਚ ਰਹਿਣ ਦਾ ਮੌਕਾ ਮਿਲਿਆ ਤੇ ਜਦੋਂ ਉਹ ਬਾਬਾ ਫਰੀਦ ਜੀ 40 ਦਿਨ ਇੱਥੇ ਰਹੇ, ਉਹ ਬੜਾ ਵੱਡਾ ਇੱਕ ਕੌਤਕ ਹੋਇਆ, ਬਹੁਤ ਵੱਡਾ ਇਤਿਹਾਸ ਹੈ। ਮੈਂ ਸਰੋਤਿਆਂ ਨੂੰ ਬੇਨਤੀ ਕਰੂੰਗਾ ਕਿ ਇਹ ਆਪਦੇ ਪਰਿਵਾਰਾਂ ਨੂੰ ਵੀ ਦੱਸੋ। ਬਾਬਾ ਫਰੀਦ ਜੀ ਦਾ ਸਥਾਨ ਸੀ, ਉਹਦਾ ਨਾਮ ਸੀ ਚਿੱਲਾ ਬਾਬਾ ਫਰੀਦ, ਕਿਉਂਕਿ ਚਲੀਹਾ ਕੱਟਿਆ ਸੀ।
ਚਲੀਹਾ ਕੱਟਿਆ ਸੀ।
ਉਸ ਸਥਾਨ ਇਹੀ ਸੀ ਟਿੱਲਾ ਬਾਬਾ ਫਰੀਦ ਵਾਲਾ।
ਹਾਂਜੀ ਹਾਂ।
ਉਹਨੂੰ ਪਹਿਲਾਂ ਚਿੱਲਾ ਬਾਬਾ ਫਰੀਦ ਕਹਿੰਦੇ ਸਨ। ਕੋਈ ਮੇਲਾ ਨਹੀਂ ਸੀ ਲੱਗਦਾ, ਕੋਈ ਪ੍ਰਚਾਰ ਨਹੀਂ ਸੀ, ਕਿਸੇ ਕਿਸਮ ਦੀ ਕੋਈ ਕਿਤਾਬ ਨਹੀਂ ਸੀ ਛਪੀ, ਨਾ ਲੋਕਾਂ ਨੂੰ ਪਤਾ ਸੀ ਕਿ ਸਾਡੇ ਇਲਾਕੇ ਦਾ ਐਡਾ ਵੱਡਾ ਇਤਿਹਾਸ ਹੈ ਤੇ ਸਾਨੂੰ ਪਤਾ ਹੀ ਕੁਛ ਨਹੀਂ।
ਸਤਿ ਸ਼੍ਰੀ ਅਕਾਲ ਜੀ, ਗਲੋਬਲ ਖਬਰਨਾਮਾ ਵਿੱਚ ਤੁਹਾਡਾ ਸਵਾਗਤ ਹੈ। ਤਾਂ ਅੱਜ ਆਪਣੇ ਨਾਲ ਸਰਦਾਰ ਮਹੀਪ ਸਿੰਘ ਸੇਖੋਂ ਮੌਜੂਦ ਨੇ। ਤਾਂ ਆਪਾਂ ਬਾਬਾ ਫਰੀਦ ਮੇਲੇ ਨੂੰ ਲੈ ਕੇ ਆਪਾਂ ਕੋਈ ਸਵਾਲ ਇਹਨਾਂ ਨਾਲ ਕਰਾਂਗੇ ਕਿ ਬਾਬਾ ਫਰੀਦ ਦਾ ਮੇਲਾ ਜੋ ਹੈ ਬੜੀ ਸ਼ਰਧਾ ਤੇ ਭਾਵਨਾ ਨਾਲ ਮਨਾਇਆ ਜਾਂਦਾ ਹੈ, ਕਿਉਂ ਮਨਾਇਆ ਜਾਂਦਾ ਹੈ, ਕਿਸ ਤਰ੍ਹਾਂ ਮਨਾਇਆ ਜਾਂਦਾ ਹੈ, ਕਿੱਥੋਂ ਇਤਿਹਾਸ ਸ਼ੁਰੂ ਹੋਇਆ। ਤਾਂ ਇਹਨਾਂ ਗੱਲਾਂ ਨੂੰ ਲੈ ਕੇ ਆਪਾਂ ਕੋਈ ਸਵਾਲ ਜਵਾਬ ਇਹਨਾਂ ਨਾਲ ਕਰਾਂਗੇ ਔਰ ਇਹਨਾਂ ਤੋਂ ਆਪਾਂ ਜਾਣਕਾਰੀ ਜੋ ਹੈ ਉਹ ਦਰਸ਼ਕਾਂ ਤੱਕ ਸਾਂਝੀ ਕਰਾਂਗੇ। ਸੇਖੋਂ ਸਭ ਤੋਂ ਪਹਿਲਾਂ ਤੁਹਾਡਾ ਬਹੁਤ ਬਹੁਤ ਸਵਾਗਤ ਹੈ।
ਰਜਿੰਦਰ ਜੀ, ਪਹਿਲਾਂ ਤੁਹਾਡਾ ਧੰਨਵਾਦ, ਫਿਰ ਤੁਹਾਡੇ ਸਰੋਤਿਆਂ ਦਾ, ਗਲੋਬਲ ਖਬਰਨਾਮਾ ਚੈਨਲ ਦਾ, ਸਾਰਿਆਂ ਦਾ ਧੰਨਵਾਦ ਕਿ ਤੁਸੀਂ ਅੱਜ ਮੈਨੂੰ ਨਿਮਾਣੇ ਜਿਹੇ ਨੂੰ ਮੌਕਾ ਦਿੱਤਾ ਕਿ ਮੈਂ ਬਾਬਾ ਫਰੀਦ ਜੀ ਦੇ ਇਤਿਹਾਸ ਸੰਬੰਧੀ, ਕਿਉਂਕਿ ਇਤਿਹਾਸ ਬਹੁਤ ਵੱਡਾ ਹੈ, ਉਸ ਇਤਿਹਾਸ ਸੰਬੰਧੀ ਤੁਹਾਡੇ ਨਾਲ ਗੱਲਬਾਤ ਕਰਾਂ।
ਜੀ ਸੇਖੋਂ ਸਾਹਿਬ, ਜੇ ਗੱਲ ਕਰ ਲਈਏ ਤਾਂ ਬਾਬਾ ਸ਼ੇਖ ਫਰੀਦ ਜੀ ਦਾ ਆਗਮਨ ਪੁਰਬ ਜੋ ਹੈ ਹਰ ਸਾਲ ਬੜੀ ਸ਼ਰਧਾ ਤੇ ਭਾਵਨਾ ਨਾਲ ਮਨਾਇਆ ਜਾਂਦਾ ਹੈ। ਤਾਂ ਇਹਦੇ ਇਤਿਹਾਸ ਬਾਰੇ ਥੋੜਾ ਜਿਹਾ ਸਾਡੇ ਦਰਸ਼ਕਾਂ ਨਾਲ ਜਾਣਕਾਰੀ ਸਾਂਝੀ ਕਰੋ ਵੀ ਫਰੀਦਕੋਟ ਹੀ ਇਹ ਜਿਹੜਾ ਬਾਬਾ ਫਰੀਦ ਦਾ ਮੇਲਾ ਜਿਹੜਾ ਕਿਉਂ ਮਨਾਇਆ ਜਾਂਦਾ?
ਰਜਿੰਦਰ ਜੀ, ਮੈਂ ਆਮ ਸਧਾਰਨ ਪਰਿਵਾਰ ਦੇ ਵਿੱਚ ਜਿਵੇਂ ਬੱਚੇ ਜਨਮ ਲੈਂਦੇ ਆ, ਮੇਰਾ ਬਚਪਨ ਵੀ ਇਸ ਇਲਾਕੇ ਦੇ ਵਿੱਚ ਸਾਰੇ ਪਰਿਵਾਰਾਂ ਵਰਗਾ ਸੀ, ਲੇਕਿਨ ਮੈਨੂੰ ਇੱਕ ਸੌਗਾਤ ਮਿਲੀ ਕਿ ਮੇਰੇ ਜੋ ਸਤਿਕਾਰਯੋਗ ਦਾਦਾ ਜੀ ਸਨ, ਉਹ ਸਰਦਾਰ ਇੰਦਰਜੀਤ ਸਿੰਘ ਖਾਲਸਾ ਸੇਖੋਂ, ਮੁੱਖ ਸੇਵਾਦਾਰ ਬਾਬਾ ਫਰੀਦ ਵਿਦਿਅਕ ਅਤੇ ਧਾਰਮਿਕ ਸੰਸਥਾਵਾਂ, ਮੈਂ ਉਹਨਾਂ ਦਾ ਪੁੱਤਰ ਹਾਂ।
ਜੀ।
ਸੋ ਇੱਕ ਗੁੜ੍ਹਤੀ ਸੀ ਪਰਿਵਾਰ ਦੇ ਵਿੱਚ ਤੇ ਮੈਨੂੰ ਸ਼ੌਂਕ ਵੀ ਸੀਗਾ ਕਿ ਮੈਂ ਸਮਾਜ ਲਈ ਕੁਝ ਕਰਾਂ, ਲੋਕਾਂ ਲਈ ਕੁਝ ਕਰਾਂ।
ਹਾਂਜੀ ਹਾਂਜੀ।
ਸੋ ਮੈਨੂੰ ਚਿਣਗ ਲੱਗੀ ਕਿ ਬਾਬਾ ਫਰੀਦ ਜੀ ਦਾ ਇਤਿਹਾਸ ਕੀ ਹੈ, ਬਾਬਾ ਫਰੀਦ ਜੀ ਬਾਰੇ ਮੈਂ ਪੜ੍ਹਾਂ, ਅੱਡ ਅੱਡ ਕਿਤਾਬਾਂ ਪੜ੍ਹਾਂ।
ਜੀ।
ਮੈਂ ਆਪਦੇ ਸਤਿਕਾਰਯੋਗ ਦਾਦਾ ਜੀ ਤੋਂ ਬੜਾ ਇਤਿਹਾਸ ਗ੍ਰਹਿਣ ਕੀਤਾ, ਮੈਨੂੰ ਬੜੀ ਨੌਲੇਜ ਮਿਲੀ ਹੈ। ਸੋ ਇਤਿਹਾਸ ਦੀ ਜੇ ਤੁਸੀਂ ਗੱਲ ਕਰਦੇ ਹੋ ਤਾਂ 1215 ਈਸਵੀ 23 ਸਤੰਬਰ ਨੂੰ ਬਾਬਾ ਫਰੀਦ ਜੀ ਦੇ ਚਰਨ ਪਏ ਇਸ ਧਰਤੀ ਉੱਤੇ, ਜਿੱਥੇ ਆਪਾਂ ਜਨਮ ਲਿਆ, ਜਿੱਥੇ ਤੁਸੀਂ ਜਨਮ ਲਿਆ, ਜਿੱਥੇ ਮੈਂ ਜਨਮ ਲਿਆ।
ਜੀ ਹਾਂਜੀ ਹਾਂਜੀ।
ਇਸ ਧਰਤੀ ਦਾ ਇਤਿਹਾਸ ਇਹ ਹੈ ਕਿ ਬਾਬਾ ਫਰੀਦ ਜੀ ਦੇ ਨਾਮ ਨਾਲ ਇਸ ਦਾ ਧਰਤੀ ਦਾ ਕੋਈ ਸੰਬੰਧ ਨਹੀਂ ਸੀ। ਬਾਬਾ ਫਰੀਦ ਜੀ ਦੇ ਇੱਥੇ ਇਸ ਇਲਾਕੇ 'ਚ ਆਉਣ ਤੋਂ ਪਹਿਲਾਂ ਇੱਕ ਰਾਜੇ ਦਾ ਰਾਜ ਸੀ, ਹਰੇਕ ਥਾਂ ਤੇ ਰਾਜੇ ਦਾ ਹੀ ਰਾਜ ਸੀ।
ਹਾਂਜੀ, ਹਾਂਜੀ ਹਾਂ, ਪਹਿਲਾਂ।
ਲੇਕਿਨ ਉਹ ਜਿਹੜਾ ਰਾਜਾ ਸੀ ਉਹਦਾ ਨਾਮ ਸੀ ਮੋਕਲ ਸੀ ਤੇ ਉਹ ਇੱਕ ਭੱਟੀ ਰਾਜਪੂਤ ਸੀ।
ਜੀ।
ਜਿਵੇਂ ਜੱਟ ਹੁੰਦੇ ਆ, ਮਹਾਜਨ ਹੁੰਦੇ ਆ, ਵਪਾਰੀ ਹੁੰਦੇ ਆ, ਉਵੇਂ ਉਹ ਭੱਟੀ ਰਾਜਪੂਤ ਸੀ ਤੇ ਉਹਦਾ ਜਿਹੜਾ ਪਿਛੋਕੜ ਸੀ ਉਹ ਰਾਜਸਥਾਨ ਨਾਲ ਸੰਬੰਧਿਤ ਸੀ।
ਅੱਛਾ।
ਉਹਨੇ ਰਾਜਸਥਾਨ ਤੋਂ ਆ ਕੇ ਇਸ ਇਲਾਕੇ ਦੇ ਵਿੱਚ ਕਬਜ਼ਾ ਕੀਤਾ, ਇਸ ਇਲਾਕੇ 'ਚ ਆਪਦੀ ਠਹਿਰਗਾਹ ਬਣਾਈ, ਇੱਥੇ ਕਿਲ੍ਹਾ ਬਣਾਇਆ।
ਅੱਛਾ।
ਬਾਬਾ ਫਰੀਦ ਜੀ ਉਸ ਸਮੇਂ ਦੇ ਵਿੱਚ 12ਵੀਂ ਸਦੀ ਦੇ ਵਿੱਚ ਜੋ ਹਿੰਦੁਸਤਾਨ ਦੇ ਜਿਹੜਾ ਹੈਗਾ ਵੱਖ-ਵੱਖ ਇਲਾਕਿਆਂ ਦੇ ਵਿੱਚ ਆਪਦਾ ਪ੍ਰਚਾਰ ਕਰ ਰਹੇ ਸੀ, ਅੱਡ-ਅੱਡ ਇਲਾਕਿਆਂ ਦੇ ਵਿੱਚ ਘੁੰਮ ਰਹੇ ਸੀ, ਤਾਂ ਜਦੋਂ ਉਹ ਦਿੱਲੀ ਤੋਂ ਪਾਕਪਟਨ ਜਾ ਰਹੇ ਸਨ ਤਾਂ ਪਾਕਪਟਨ ਜਾਂਦੇ ਹੋਏ, ਕਿਉਂਕਿ ਬਾਬਾ ਫਰੀਦ ਦਾ ਜਨਮ ਪਾਕਪਟਨ ਪਾਕਿਸਤਾਨ 'ਚ ਹੋਇਆ, ਉੱਥੋਂ ਦੇ ਜੰਮਪਲ ਨੇ।
ਜੀ, ਓਕੇ।
ਜਦੋਂ ਉਹ ਜਾ ਰਹੇ ਸੀ ਤਾਂ ਉਹਨਾਂ ਨੂੰ ਇਸ ਇਲਾਕੇ ਦੇ ਵਿੱਚ ਰਹਿਣ ਦਾ ਮੌਕਾ ਮਿਲਿਆ, ਕਿਉਂਕਿ ਪੈਦਲ ਯਾਤਰਾ ਸੀ, ਨਾ ਘੋੜੇ ਸਨ, ਨਾ ਕੋਈ ਹਾਥੀ ਸਨ, ਕਿਉਂਕਿ ਸੂਫੀ ਫਕੀਰ ਸਨ।
ਹਾਂ, ਹਾਂਜੀ ਹਾਂ।
ਫਕੀਰਾਂ ਕੋਲੇ ਕੁਝ ਨਹੀਂ ਹੁੰਦਾ, ਉਹਨਾਂ ਕੋਲੇ ਤਾਂ ਇੱਕ ਝੋਲਾ ਹੁੰਦਾ, ਝੋਲੇ ਦੇ ਵਿੱਚ ਜੋ ਹੈ ਬਸ ਉਹਨਾਂ ਨੇ ਇੱਕ ਬੈਰਾਗੀ ਵਾਂਗ ਤੁਰ ਜਾਣਾ।
ਬਸ ਬਸ। ਬਿਲਕੁਲ।
ਸੋ ਬਾਬਾ ਫਰੀਦ ਜੀ ਇਸ ਇਲਾਕੇ 'ਚ ਆਏ ਤਾਂ ਇਸ ਇਲਾਕੇ ਦੇ ਵਿੱਚ ਉਹਨਾਂ ਨੂੰ 40 ਦਿਨ ਰਹਿਣ ਦਾ ਮੌਕਾ ਮਿਲਿਆ।
ਅੱਛਾ।
ਤੇ ਜਦੋਂ ਉਹ ਬਾਬਾ ਫਰੀਦ ਜੀ 40 ਦਿਨ ਇੱਥੇ ਰਹੇ ਤਾਂ ਬੜਾ ਵੱਡਾ ਇੱਕ ਕੌਤਕ ਹੋਇਆ, ਬਹੁਤ ਵੱਡਾ ਇਤਿਹਾਸ ਹੈ। ਮੈਂ ਸਰੋਤਿਆਂ ਨੂੰ ਬੇਨਤੀ ਕਰੂੰਗਾ ਕਿ ਇਹ ਆਪਦੇ ਪਰਿਵਾਰਾਂ ਨੂੰ ਵੀ ਦੱਸੋ ਕਿ ਜਦੋਂ ਬਾਬਾ ਫਰੀਦ ਜੀ ਇਸ ਇਲਾਕੇ ਵਿੱਚ ਆਏ ਤਾਂ ਕਿਲ੍ਹੇ ਦੀ ਉਸਾਰੀ ਚੱਲ ਰਹੀ ਸੀ। ਕਿਲ੍ਹਾ ਉਹੀ ਹੈ ਜੋ ਤੁਸੀਂ ਟਿੱਲਾ ਬਾਬਾ ਫਰੀਦ ਜੀ ਦੇ ਨੇੜੇ ਵੇਖਿਆ, ਕਿਲ੍ਹਾ ਉਹੀ ਹੈ, ਜਗ੍ਹਾ ਉਹੀ ਹੈ, ਲੇਕਿਨ ਜਿਵੇਂ ਜਿਵੇਂ ਰਾਜੇ ਬਦਲ ਗਏ ਉਹਨਾਂ ਨੇ ਢਾਹ ਕੇ ਨਵੇਂ ਕਿਲ੍ਹੇ ਉਸਾਰੀ ਕਰ ਲਈ, ਜਗ੍ਹਾ ਉਹੀ ਹੈ।
ਵੇਖਿਆ, ਉਸਾਰੀ ਕਰ।
ਉਸ ਕਿਲ੍ਹੇ ਦੀ ਉਸਾਰੀ ਦੇ ਵਿੱਚ ਉਸ ਸਮੇਂ ਦੇ ਭੱਟੀ ਰਾਜਪੂਤ ਮੋਕਲ ਸੀ ਨੇ ਦੇ ਸਿਪਾਹੀਆਂ ਨੇ ਬਾਬਾ ਫਰੀਦ ਜੀ ਨੂੰ ਫੜ ਕੇ ਉਹਨਾਂ ਨੂੰ ਕੰਮੀ ਲਾ ਦਿੱਤਾ।
ਅੱਛਾ।
ਉਹਨਾਂ ਦੇ ਸਿਰ ਤੇ ਗਾਰੇ ਵਾਲੀ ਟੋਕਰੀ ਚਕਵਾਤੀ ਵੀ ਤੁਸੀਂ ਵੀ ਹੋਰ ਲੋਕਾਂ ਵਾਂਗ ਇਸ ਕਿਲ੍ਹੇ ਦੀ ਉਸਾਰੀ ਦੇ ਵਿੱਚ ਲੱਗੋ। ਲੇਕਿਨ ਜਦੋਂ ਉਹ ਗਾਰੇ ਵਾਲੀ ਟੋਕਰੀ ਸਿਰ ਤੇ ਚਕਵਾਈ ਤਾਂ ਉਹ ਉਹਨਾਂ ਦੇ ਸਿਰ ਤੋਂ ਸਵਾ ਹੱਥ ਉੱਚੀ ਚਲੀ ਗਈ।
ਅੱਛਾ।
ਇਹ ਬਹੁਤ ਇੱਕ ਨਾ, ਉਹ ਦੇਖੋ ਇੱਕ ਸੂਫੀ ਸੰਤ ਫਕੀਰ ਸੀ ਨਾ, ਉਹਨਾਂ ਨੇ ਵੇਖਿਆ ਵੀ ਆਮ ਸਧਾਰਨ ਬੰਦੇ ਨੇ, ਇਹਨਾਂ ਤੋਂ ਵੀ ਕੰਮ ਲੈ ਲਓ, ਕੰਮ ਲੈ ਲਓ।
ਪਤਾ ਨਹੀਂ ਸੀ। ਕੰਮ ਲੈ ਲਓ,
ਤੇ ਉਹਨਾਂ ਦੇ ਸਿਰ ਤੇ ਜਦੋਂ ਗਾਰੇ ਵਾਲੀ ਟੋਕਰੀ ਚਕਵਾਈ ਤਾਂ ਉਹ ਸਿਰ ਤੋਂ ਸਵਾ ਹੱਥ ਉੱਚੀ ਚਲੀ ਗਈ। ਤੇ ਇਹ ਕੌਤਕ ਵੇਖ ਕੇ ਰਾਜੇ ਦੇ ਸਿਪਾਹੀਆਂ ਨੇ ਰਾਜੇ ਨੂੰ ਸੁਨੇਹਾ ਲਾਇਆ ਕਿ ਕੋਈ ਬਹੁਤ ਮਹਾਨ ਪਹੁੰਚੇ ਹੋਏ ਸੂਫੀ ਸੰਤ ਆਪਣੇ ਇਲਾਕੇ 'ਚ ਆਏ ਆ, ਸਾਡੇ ਤੋਂ ਹੋ ਗਈ ਗਲਤੀ, ਅਸੀਂ ਉਹਨਾਂ ਦੇ ਸਿਰ ਤੇ ਗਾਰੇ ਵਾਲੀ ਟੋਕਰੀ ਚਕਵਾਤੀ। ਲੇਕਿਨ ਜਦੋਂ ਰਾਜੇ ਨੂੰ ਇਸ ਗੱਲ ਦਾ ਪਤਾ ਲੱਗਿਆ ਤਾਂ ਰਾਜੇ ਨੇ ਆ ਕੇ ਸਿਰ ਨਵਾ ਕੇ ਬਾਬਾ ਫਰੀਦ ਜੀ ਤੋਂ ਮਾਫੀ ਮੰਗੀ।
ਮਾਫੀ ਮੰਗਣ ਦੇ ਨਾਲ ਨਾਲ ਉਹਨਾਂ ਨੂੰ ਬੇਨਤੀ ਕੀਤੀ ਕਿ ਤੁਸੀਂ ਮੇਰੀ ਮਹਿਮਾਨ ਨਵਾਜ਼ੀ, ਤੁਸੀਂ ਇਸ ਇਲਾਕੇ 'ਚ ਆਏ ਹੋ, ਮੈਂ ਇਸ ਇਲਾਕੇ ਦਾ ਰਾਜਾ ਹਾਂ, ਤੁਹਾਨੂੰ ਮੈਂ ਤੁਹਾਡੀ ਸੇਵਾ ਕਰਨਾ ਚਾਹੁੰਦਾ। ਲੇਕਿਨ ਇੱਕ ਫਕੀਰ ਹੈ ਜੋ ਸੂਫੀ ਸੰਤ ਫਕੀਰ ਹੈ, ਉਹ ਰਾਜਿਆਂ ਦੀ ਮਹਿਮਾਨ ਨਵਾਜ਼ੀ ਦਾ ਮੁਹਤਾਜ ਨਹੀਂ।
ਹਾਂਜੀ ਹਾਂ, ਨਹੀਂ ਹੁੰਦਾ ਬਿਲਕੁਲ।
ਉਹ ਆਪਦੀ ਫਕਰਪੁਣੇ ਦੇ ਵਿੱਚ, ਆਪਦੇ ਬਿਰਾਗੀ ਪੁਣੇ ਦੇ ਵਿੱਚ ਉਹ ਜਿਹੜਾ ਜ਼ਿੰਦਗੀ ਬਤੀਤ ਕਰਦਾ ਹੈ। ਸੋ ਬਾਬਾ ਫਰੀਦ ਜੀ ਨੇ ਰਾਜੇ ਦੀ ਮਹਿਮਾਨ ਨਵਾਜ਼ੀ ਨੂੰ ਠੁਕਰਾ ਕੇ ਟਿੱਲਾ ਬਾਬਾ ਫਰੀਦ ਵਾਲੇ ਸਥਾਨ ਤੇ ਜੋ ਵਣ ਦੀ ਲੱਕੜ ਹੈ, ਜਿੱਥੇ ਲੋਕ ਚਿਰਾਗ ਜਲਦੇ ਆ ਤੇ ਚਿਰਾਗਾਂ 'ਚ ਦੀਵੇ ਚੱਲਦੇ ਨੇ ਤੇ ਉਹਨਾਂ 'ਚ ਤੇਲ ਪਾਉਂਦੇ ਨੇ ਆ ਕੇ, ਪੰਜ ਦੀਵੇ ਲੱਗਦੇ ਨੇ ਉੱਥੇ।
ਚਿਰਾਗ ਜਗਾਉਂਦੇ ਆ, ਤੇਲ ਪਾਉਂਦੇ ਆ। ਹਾਂਜੀ ਹਾਂ, ਹਾਂਜੀ ਹਾਂ,
ਉਸ ਵਣ ਦੇ ਦਰਖਤ, ਜੋ ਇੱਕ ਮਾਰੂ ਦਾ ਜਿਹੜਾ ਵਣ ਦਾ ਦਰਖਤ ਹੈ ਨਾ ਜੀ ਰਜਿੰਦਰ ਜੀ, ਜਿਵੇਂ ਕਿੱਕਰਾਂ ਹੁੰਦੀਆਂ ਪੰਜਾਬ 'ਚ ਆਪਣੇ ਆਪ ਉੱਗਦੀਆਂ, ਉਹ ਇੱਕ ਮਾਰੂਥਲ ਦਾ ਦਰਖਤ ਹੈ, ਉਹਦੀ ਪੇਂਦ ਨਹੀਂ ਹੁੰਦੀ।
ਹਾਂਜੀ ਹਾਂਜੀ ਹਾਂ।
ਵਣ ਦਾ ਦਰਖਤ ਆਪਣੇ ਆਪ ਮੀਂਹਾਂ ਨਾਲ ਉੱਗਦਾ ਹੈ।
ਅੱਛਾ ਅੱਛਾ
ਉਸ ਵਣ ਦੇ ਦਰਖਤ ਦੇ ਥੱਲੇ 40 ਦਿਨ ਚਲੀਹਾ ਕੱਟਿਆ।
ਅੱਛਾ।
ਮੁਸਲਮਾਨ ਫਕੀਰ ਕਿਤੇ ਵੀ ਤਪੱਸਿਆ ਕਰਦੇ ਆ, ਕਿਤੇ ਵੀ ਜਾ ਕੇ ਉਹ ਰੱਬ ਦੀ ਬੰਦਗੀ ਕਰਦੇ ਆ, ਤੇ ਉਹ 40 ਦਿਨ ਘੱਟੋ ਘੱਟ ਚਲੀਹਾ ਕੱਟਦੇ ਆ।
ਹਾਂਜੀ ਹਾਂ,
ਸੋ ਉਸ ਥਾਂ ਤੇ 40 ਦਿਨ ਬਾਬਾ ਫਰੀਦ ਜੀ ਨੇ ਚਲੀਹਾ ਕੱਟ ਕੇ ਉਹ ਪਾਕ ਪਟਨ ਪਾਕਿਸਤਾਨ ਨੂੰ ਪੈਦਲ ਯਾਤਰਾ ਰਾਹੀਂ ਕਸੂਰ ਲਾਹੌਰ ਦੇ ਵਿੱਚੋਂ ਹੁੰਦੇ ਹੋਏ ਪਾਕ ਪਟਨ ਨੂੰ ਉਹਨਾਂ ਨੇ ਚਲੇ ਗਏ।
ਵਾਪਸ ਚਲੇ ਗਏ।
ਲੇਕਿਨ ਹੁਣ ਸਭ ਤੋਂ ਵੱਡਾ ਇਤਿਹਾਸ ਜਿਹੜਾ ਟਰਨਿੰਗ ਪੁਆਇੰਟ ਹੈ ਜਿਹਨੂੰ ਮੈਂ ਕਹਿੰਦਾ, ਕਿ ਬਾਬਾ ਫਰੀਦ ਜੀ ਦੇ ਜਾਣ ਤੋਂ ਬਾਅਦ ਰਾਜੇ ਨੇ ਦੋ ਬਹੁਤ ਵੱਡੇ ਕੰਮ ਕੀਤੇ।
ਹੂੰ।
ਸਭ ਤੋਂ ਪਹਿਲਾਂ ਤਾਂ ਇਸ ਇਲਾਕੇ ਦਾ ਨਾਮ ਬਦਲ ਕੇ ਫਰੀਦਕੋਟ ਰੱਖ।
ਅੱਛਾ,
ਪਹਿਲਾ ਨਾਮ ਸੀ ਮੋਕਲ ਹਰ ਤੇ ਰਾਜੇ ਦਾ ਨਾਮ ਸੀ ਮੋਕਲ ਸੀ।
ਠੀਕ ਹੈ।
ਰਾਜੇ ਨੇ ਆਪਦੇ ਨਾਮ ਤੋਂ ਇਸ ਇਲਾਕੇ ਦਾ ਨਾਮ ਪਾਸੇ ਕਰਕੇ ਬਾਬਾ ਫਰੀਦ ਜੀ ਦੇ ਨਾਮ ਤੇ ਫਰੀਦ ਤੋਂ ਫਰੀਦਕੋਟ ਕਰ।
ਕੋਟ ਕਰਤਾ, ਓਕੇ।
ਜਿਵੇਂ ਪਟਿਆਲੇ ਦਾ ਕਹਿੰਦੇ ਸੀ ਬਾਬਾ ਆਲਾ ਸਿਉਂ, ਤੇ ਉਹ ਬਾਬਾ ਆਲਾ ਸਿਉਂ ਤੋਂ ਪਟਿਆਲਾ ਪੈ ਗਿਆ, ਪਟਿਆਲਾ ਪੈ ਗਿਆ।
ਹਾਂਜੀ ਹਾਂ, ਪਟਿਆਲਾ ਪੈ। ਹੂੰ
ਉਵੇਂ ਹੀ ਇਸ ਇਲਾਕੇ ਦਾ ਨਾਮ 12ਵੀਂ ਸਦੀ ਦੇ ਵਿੱਚ ਰਾਜੇ ਫਰੀਦਕੋਟ ਨੇ ਇੱਕ ਇਤਿਹਾਸਕ ਫੈਸਲਾ ਲਿਆ, ਜਿਹਦੇ ਨਾਲ ਇਸ ਧਰਤੀ ਨੂੰ ਰੰਗ ਭਾਗ ਲੱਗੇ।
ਹੂੰ।
ਤੇ ਅਸੀਂ ਅੱਜ ਬਹੁਤ ਧੰਨਵਾਦ ਹੈ ਉਸ ਰਾਜੇ ਦੇ ਵੀ ਜਿਨ੍ਹਾਂ ਨੇ ਬਾਬਾ ਫਰੀਦ ਜੀ ਦੇ ਨਾਮ ਤੇ ਇਸ ਇਲਾਕੇ ਦਾ ਨਾਮ, ਤੇ ਸਭ ਤੋਂ ਪਹਿਲਾਂ ਬਾਬਾ ਫਰੀਦ ਜੀ ਦੇ ਅਸੀਂ ਜਿਹੜਾ ਧੰਨਵਾਦੀ ਹਾਂ ਜਿਹੜਾ ਉਹਨਾਂ ਨੇ ਚਰਨ ਪਾਏ ਇਸ ਇਲਾਕੇ 'ਚ।
ਹਾਂਜੀ ਹਾਂ, ਚਰਨ ਪਾਏ ਸੀਗੇ, ਬਿਲਕੁਲ ਬਿਲਕੁਲ। ਤੇ ਸਿੱਖ ਸਾਹਿਬ ਦੀ ਗੱਲ ਕਰ ਲਈਏ ਤਾਂ ਉਹਨਾਂ ਦਾ ਜਨਮ ਜਿਹੜਾ ਉਹ ਤੁਸੀਂ ਦੱਸਤਾ, ਉਹਨਾਂ ਦੇ ਪਰਿਵਾਰ ਬਾਰੇ ਹੋਰ ਕੀ ਜਾਣਕਾਰੀ ਆ? ਉਹਨਾਂ ਦੇ ਪਰਿਵਾਰ ਦੇ ਵਿੱਚ ਕੋਈ ਮੈਂਬਰ ਕਿੰਨੇ ਸੀਗੇ, ਕੋਈ ਉਹਦੇ ਬਾਰੇ ਆਪਾਂ ਨੂੰ ਜਾਣਕਾਰੀ ਹੋਵੇ ਤੇ ਉਹ ਆਪਾਂ ਦਰਸ਼ਕਾਂ ਤੱਕ ਜਿਹੜੀ ਹੈ ਸਾਂਝੀ ਕਰੀਏ।
ਰਜਿੰਦਰ ਜੀ, ਇਸ ਇਲਾਕੇ ਦਾ ਬਾਬਾ ਫਰੀਦ ਜੀ ਨਾਲ ਚਾਹੇ ਇਤਿਹਾਸ ਜੁੜਿਆ, ਲੇਕਿਨ ਉਹ ਇਤਿਹਾਸ ਵੱਡਾ ਉਦੋਂ ਹੋਇਆ ਕਿ ਜਦੋਂ ਬਾਬਾ ਫਰੀਦ ਜੀ ਤੋਂ ਬਾਅਦ ਦਸਵੇਂ ਫਰੀਦ ਪੀੜ੍ਹੀ ਚੱਲ ਗਈ, ਕਿਉਂਕਿ ਚਿਸ਼ਤੀ ਸੰਪਰਦਾਇ ਦੇ ਉਹ ਮੁਖੀ ਸਨ।
ਜੀ। ਜੀ। ਓਕੇ। ਠੀਕ ਹੈ।
ਬਾਬਾ ਫਰੀਦ ਜੀ ਤੋਂ ਬਾਅਦ ਅਗਲੀ ਪੀੜ੍ਹੀ, ਫਿਰ ਉਸ ਤੋਂ ਅਗਲੀ ਪੀੜ੍ਹੀ, ਫਿਰ ਉਸ ਤੋਂ ਅਗਲੀ ਪੀੜ੍ਹੀ, ਜਿਹੜੀ 10ਵੀਂ ਪੀੜ੍ਹੀ ਸੀ ਬਾਬਾ ਫਰੀਦ ਜੀ ਦੀ, ਉਹਨਾਂ ਦੇ ਪਰਿਵਾਰ ਚੋਂ ਉਸ ਪੀੜ੍ਹੀ ਦਾ ਸਮਾਂ ਆ ਗਿਆ 15ਵੀਂ ਸਦੀ।
ਜੀ। ਅੱਛਾ।
ਜਿਹੜੇ ਅਸਲ ਫਰੀਦ ਸਨ ਉਹ ਸੀ 12ਵੀਂ ਸਦੀ ਦੇ ਵਿੱਚ, ਜਿਹੜੀ 10ਵੀਂ ਪੀੜ੍ਹੀ ਸੀ ਉਹ 15ਵੀਂ ਸਦੀ ਦੇ ਵਿੱਚ।
ਠੀਕ ਹੈ।
ਹੁਣ ਇਤਿਹਾਸਕ ਤੱਥ ਇਹ ਹੈ ਕਿ 15ਵੀਂ ਸਦੀ ਦੇ ਵਿੱਚ ਬਾਬਾ ਸ਼੍ਰੀ ਗੁਰੂ ਨਾਨਕ ਦੇਵ ਜੀ ਆਏ।
ਠੀਕ ਹੈ।
ਸ਼੍ਰੀ ਗੁਰੂ ਨਾਨਕ ਦੇਵ ਜੀ ਨੇ ਜਦੋਂ ਆਪਦੀ ਹਿੰਦੁਸਤਾਨ ਦੇ ਵਿੱਚ ਵੱਖ-ਵੱਖ ਇਲਾਕਿਆਂ ਦੇ ਵਿੱਚ ਪ੍ਰਚਾਰ ਪ੍ਰਸਾਰ ਲਈ ਪੈਦਲ ਯਾਤਰਾ ਕੀਤੀ, ਬੜੀ ਦੂਰ ਤਾਈਂ, ਦੇਸ਼ਾਂ ਵਿਦੇਸ਼ਾਂ ਤਾਈਂ, ਜਦੋਂ ਕੋਈ ਜਹਾਜ਼ ਨਹੀਂ ਸੀ ਹੁੰਦੇ, ਕੁਝ ਨਹੀਂ ਹੁੰਦਾ ਸੀ, ਤੇ ਗੁਰੂ ਨਾਨਕ ਦੇਵ ਜੀ ਨੇ ਪੈਦਲ ਯਾਤਰਾ ਕੀਤੀ ਆਪਦੀਆਂ ਪ੍ਰੀਚਿੰਗਸ ਲਈ, ਤਾਂ ਉਦੋਂ ਉਹਨਾਂ ਨੂੰ ਦਸਵੇਂ ਫਰੀਦ, ਉਸ ਪਰਿਵਾਰ ਦੀ 10ਵੀਂ ਪੀੜ੍ਹੀ ਸ਼ੇਖ
ਹਾਂਜੀ ਹਾਂਜੀ। ਜਹਾਜ਼ ਨਹੀਂ ਹੁੰਦੇ ਸੀ, ਕੋਈ ਵਹੀਕਲ ਨਹੀਂ ਹੁੰਦੇ ਸੀ। ਹੂੰ। ਹੂੰ। ਅੱਛਾ।
ਇਬਰਾਹਿਮ ਫਰੀਦ ਮਿਲੇ, ਜਿਨ੍ਹਾਂ ਤੋਂ ਉਹਨਾਂ ਨੇ ਪਹਿਲੇ ਫਰੀਦ ਉਹਨਾਂ ਦੀ ਸਾਰੀ ਜਿੰਨੀ ਵੀ ਬਾਣੀ ਸੀ, ਜਿੰਨੇ ਵੀ ਸ਼ਲੋਕ ਸੀ, ਉਹ ਉਹਨਾਂ ਤੋਂ ਲੈ ਲਏ।
ਅੱਛਾ।
ਸੋਚ ਬੜੀ ਵੱਡੀ ਸੀ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਇਹਨਾਂ ਨੂੰ ਅੰਕਿਤ ਕੀਤਾ ਜਾਣਾ।
ਹਾਂਜੀ ਹਾਂ। ਕੀਤਾ ਜਾਵੇ।
ਤਾਂ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਬਾਬਾ ਫਰੀਦ ਜੀ ਦੀ ਬਾਣੀ ਨੂੰ ਲੈ ਕੇ ਉਸ ਬਾਣੀ ਦੇ ਸ਼ਲੋਕ ਤੇ ਉਸ ਬਾਣੀ ਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ, ਜੋ ਸਿੱਖਾਂ ਦਾ ਆਦਿ ਧਰਮ ਹੈ, ਆਦਿ ਗੁਰੂ ਹੈ, ਉਹਦੇ ਵਿੱਚ ਉਹਨਾਂ ਨੇ ਅੰਕਿਤ ਕੀਤਾ।
ਹੂੰ।
ਸੋ ਉਸ ਤੋਂ ਬਾਅਦ ਇਤਿਹਾਸ ਹੋਰ ਵੱਡਾ ਹੋ ਗਿਆ ਤੇ ਆਪਣੇ ਇਲਾਕੇ ਨੂੰ ਇੰਨਾ ਮਾਣ ਸਤਿਕਾਰ ਮਿਲਿਆ ਕਿ ਜਿਹੜੇ ਬਾਬਾ ਫਰੀਦ ਜੀ ਸਾਰੇ ਪੰਜਾਬ ਦੇ ਵਿੱਚੋਂ ਇਕੱਲੇ ਫ਼ਰੀਦਕੋਟ ਆਏ, ਫ਼ਰੀਦਕੋਟ ਦਾ ਨਾਮ ਫ਼ਰੀਦਕੋਟ ਪਿਆ, ਤੇ ਉਹਨਾਂ ਦੀ ਬਾਣੀ ਨੂੰ ਜੁਗੋ ਜੁਗ ਅਟਲ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਪਿਆਰ ਤੇ ਸਤਿਕਾਰ ਸਹਿਤ ਦਰਜ ਕੀਤਾ ਗਿਆ, ਜਿਹਨੂੰ ਅੱਜ ਹਰ ਪੰਜਾਬੀ ਪੜ੍ਹਦਾ।
ਹੂੰ। Faridkot ਹੈ। ਬਿਲਕੁਲ ਬਿਲਕੁਲ।
ਬਾਬਾ ਫਰੀਦ ਜੀ ਦੇ ਸ਼ਲੋਕ ਸ੍ਰੀ ਹਰਿਮੰਦਰ ਸਾਹਿਬ ਪੜ੍ਹੇ ਜਾਂਦੇ ਨੇ, ਸ੍ਰੀ ਦਰਬਾਰ ਸਾਹਿਬ ਪੜ੍ਹੇ ਜਾਂਦੇ, ਗੁਰੂ ਮਹਾਰਾਜ ਦਾ ਜਿੱਥੇ ਜਿੱਥੇ ਪ੍ਰਕਾਸ਼ ਹੈ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ, ਉੱਥੇ ਉੱਥੇ ਕੀਰਤਨ ਸਾਹਿਬਾਨਾਂ ਵੱਲੋਂ ਜਾਂ ਪਾਠੀ ਸਿੰਘਾਂ ਵੱਲੋਂ ਬਾਬਾ ਫਰੀਦ ਜੀ ਦੀ ਬਾਣੀ ਪੜ੍ਹੀ ਜਾਂਦੀ ਜੀ, ਪੰਕਤੀਆਂ ਲਈਆਂ ਜਾਂਦੀਆਂ।
ਬਿਲਕੁਲ। ਉੱਥੇ ਹਾਂ ਬਾਣੀ ਪੜ੍ਹੀ ਜਾਂਦੀ ਹੈ। ਬਿਲਕੁਲ ਬਿਲਕੁਲ। ਜਾਂ ਕੁਝ ਪੰਕਤੀਆਂ ਲਈਆਂ ਜਾਂਦੀਆਂ ਨੇ। ਬਿਲਕੁਲ ਬਿਲਕੁਲ।
ਬਿਲਕੁਲ ਬਿਲਕੁਲ।
ਸੇਖੋਂ ਸਾਹਿਬ, ਇੱਕ ਚੀਜ਼ ਹੋਰ ਹੈ, ਤੁਹਾਡੀ ਉਮਰ ਕਿੰਨੀ ਹੋਏਗੀ?
ਮੇਰੀ ਉਮਰ ਹੈਗੀ ਹੈ ਜੀ ਕੋਈ ਤਕਰੀਬਨ 35 ਸਾਲ ਦੇ ਲਗਭਗ
35 ਸਾਲ। ਔਰ ਜਿੰਨਾ ਗਿਆਨ ਤੁਹਾਨੂੰ ਹੈ, ਮੈਨੂੰ ਨਹੀਂ ਲੱਗਦਾ ਵੀ ਤੁਹਾਡੇ ਤੋਂ ਜ਼ਿਆਦਾ ਉਮਰ ਵਾਲੇ ਜਿਹੜੇ ਹੈਗੇ ਉਹਨਾਂ ਨੂੰ ਵੀ ਇੰਨਾ ਗਿਆਨ ਹੋਊਗਾ।
ਜੀ। ਰਜਿੰਦਰ ਜੀ, ਇਉਂ ਸੀ ਕਿ ਮੈਂ ਬਾਬਾ ਫਰੀਦ ਸਕੂਲ ਦਾ ਪੜ੍ਹਿਆ, ਉਸ ਤੋਂ ਬਾਅਦ ਬਾਬਾ ਫਰੀਦ ਲਾਅ ਕਾਲਜ ਦੇ ਵਿੱਚ ਪੜ੍ਹਿਆ।
ਜੀ। ਹਾਂਜੀ ਹਾਂ।
ਮੇਰਾ ਬਚਪਨ, ਮੇਰੀ ਜਵਾਨੀ ਸਾਰੀ ਇਸ ਸ਼ਹਿਰ ਦੇ ਵਿੱਚ ਗੁਜ਼ਰੀ ਹੈ, ਮੈਂ ਬਾਹਰ ਪੜ੍ਹਨ ਵਾਸਤੇ ਨਹੀਂ ਗਿਆ। ਤੇ ਮੈਂ ਅੱਜ ਮੇਰੇ ਸਤਿਕਾਰਯੋਗ ਸਰਦਾਰ ਇੰਦਰਜੀਤ ਸਿੰਘ ਖਾਲਸਾ ਅੱਜ ਇਸ ਫਾਨੀ ਸੰਸਾਰ 'ਚ ਨੂੰ ਛੱਡ ਕੇ ਚਲੇ ਗਏ ਹੈ ਨਹੀਂ, ਲੇਕਿਨ ਮੈਨੂੰ ਇਕੱਲੇ ਨੂੰ ਸਭ ਤੋਂ ਵੱਧ ਸਮਾਂ ਉਹਨਾਂ ਨਾਲ ਬਤੀਤ ਕਰਨ ਦਾ ਮੌਕਾ ਮਿਲਿਆ।
ਠੀਕ ਹੈ, ਹਾਂਜੀ ਹਾਂ।
ਮੈਂ 13 ਸਾਲ ਬਤੌਰ ਗੁਰੂ ਉਹਨਾਂ ਨੂੰ ਮੰਨ ਕੇ ਇੱਕ ਚੇਲੇ ਵਾਂਗ ਉਹਨਾਂ ਨੂੰ ਮੈਂ ਮੰਨਿਆ।
ਹੂੰ।
ਤੁਸੀਂ ਤਾਂ ਵੇਖਿਆ ਹੀ ਹੈ, ਤੁਹਾਡੇ ਸਾਹਮਣੇ ਹੋਇਆ ਜੋ ਕੁਝ ਹੋਇਆ।
ਬਿਲਕੁਲ ਬਿਲਕੁਲ, ਹਾਂਜੀ ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਸੋ ਉਹਨਾਂ ਨਾਲ ਰਹਿਣ ਕਰਕੇ ਦੁਨੀਆਦਾਰੀ, ਬਾਬਾ ਫਰੀਦ ਜੀ ਦੀ ਬਾਣੀ, ਗਲਤ ਰਸਤਿਆਂ ਦੀ ਤੁਰਨ ਦੀ ਥਾਂ ਤੇ ਸਹੀ ਰਸਤਿਆਂ ਵੱਲ ਤੁਰਨ ਦਾ ਮੌਕਾ ਮਿਲਿਆ।
ਹੂੰ।
ਸੋ ਮੈਂ ਇਸ ਸਾਰੀ ਗੱਲ ਦਾ ਜਿਹੜਾ ਸ਼੍ਰੇਅ ਹੈ ਉਹ ਸਰਦਾਰ ਇੰਦਰਜੀਤ ਸਿੰਘ ਖਾਲਸਾ ਨੂੰ ਦਿੰਦਾ, ਜਿਨ੍ਹਾਂ ਦੀ ਪ੍ਰੇਰਣਾ ਸਦਕਾ ਮੈਂ ਅੱਜ ਇੱਥੋਂ ਤਾਈਂ ਪਹੁੰਚਿਆ।
ਹੂੰ ਬਿਲਕੁਲ ਬਿਲਕੁਲ। ਸਿਰਫ ਬਾਬਾ ਫਰੀਦ ਜੀ ਇੱਕ ਸੂਫੀ ਸੰਤ ਸਨ, ਹਨਾ?
ਜੀ।
ਤੇ ਜਿਹੜੇ ਬਾਬਾ ਫਰੀਦ ਜੀ ਸੂਫੀ ਸੰਤ ਸਨ, ਤਾਂ ਉਹਨਾਂ ਦੀ ਗੁਰੂਆਂ ਦੀ ਗੱਲ ਕਰ ਲਈਏ ਤਾਂ ਗੁਰੂ ਉਹਨਾਂ ਦੇ ਕੌਣ ਸੀਗੇ?
ਉਹਨਾਂ ਦੇ ਗੁਰੂ ਸਨ ਜੀ ਬਖਤਿਆਰ ਕਾਕੀ, ਜਿਨ੍ਹਾਂ ਤੋਂ ਉਹਨਾਂ ਨੇ ਸਿੱਖਿਆ ਲਈ, ਜਿਨ੍ਹਾਂ ਤੋਂ ਉਹਨਾਂ ਨੇ ਸੂਫੀ ਮਤ ਦੇ ਵਿੱਚ ਸਾਰੀ ਆਪਦੀ ਜਾਣਕਾਰੀ ਲਈ।
ਜੀ।
ਦੇਖੋ, ਇੱਕ ਗੱਲ ਹੈ ਕਿ ਸਮਾਜ ਦੇ ਵਿੱਚ ਤੇ ਇਤਿਹਾਸ ਦੇ ਵਿੱਚ ਸਿਰਫ ਉਹ ਵਿਅਕਤੀਆਂ ਦਾ ਨਾਂ ਰਹਿੰਦਾ ਜੋ ਹੋ ਰਹੀਆਂ ਪਰੰਪਰਾਵਾਂ ਤੋਂ ਥੋੜੇ ਵੱਖ ਹੋ ਕੇ ਚੱਲਣ, ਉਹਨਾਂ ਦਾ ਨਾਂ ਰਹਿੰਦਾ।
ਵੱਖ ਹੋ ਕੇ ਚੱਲਦੇ ਆ, ਬਿਲਕੁਲ ਬਿਲਕੁਲ ਰਹਿੰਦਾ ਹੈ।
ਬਾਬਾ ਫਰੀਦ ਜੀ ਚਿਸ਼ਤੀ ਸੰਪਰਦਾਇ ਨਾਲ ਸੰਬੰਧ ਰੱਖਦੇ ਸਨ।
ਜੀ।
ਉਸ ਸਮੇਂ ਪੂਰੀ ਦੁਨੀਆ ਦੇ ਵਿੱਚ ਭਾਵੇਂ ਜਰੂਸਲਮ ਸੀਗਾ, ਭਾਵੇਂ ਉਹ ਮੱਕਾ ਮਦੀਨਾ, ਭਾਵੇਂ ਉਹ ਹੋਰ ਹਿੰਦੂ ਦੁਨੀਆ ਦੇ ਦੁਬਈ ਵਗੈਰਾ, ਇੱਧਰ ਸਾਰੇ ਕਿਤੇ ਮੁਸਲਮਾਨਾਂ ਦਾ ਬੋਲਬਾਲਾ ਸੀ।
ਹੂੰ
ਲੇਕਿਨ ਜੋ ਮੁਸਲਮਾਨ ਧਰਮ ਦੇ ਵਿੱਚ ਸੌੜਾਪਨ ਸੀ, ਜੋ ਸਖਤਾਈਆਂ ਸੀ, ਉਸ ਸਖਤਾਈਆਂ ਨੂੰ ਬਾਬਾ ਫਰੀਦ ਜੀ ਨੇ ਆਮ ਲੋਕਾਂ ਦੀ ਧਾਰਨਾ ਦੇ ਮੁਤਾਬਕ ਬਦਲਤਾ।
ਹੂੰ ਅੱਛਾ।
ਜਿਵੇਂ ਮੁਸਲਮਾਨ ਧਰਮ ਦੇ ਵਿੱਚ ਬੇਗਮ ਹੈ, ਉਹ ਹਮੇਸ਼ਾ ਪਰਦਾ ਨਸ਼ੀਨ ਹੁੰਦੀ ਹੈ, ਲੇਕਿਨ ਬਾਬਾ ਫਰੀਦ ਜੀ ਨੇ ਉਸ ਚੀਜ਼ ਨੂੰ ਵਰਜਤਾ ਕਿ ਔਰਤਾਂ ਨੂੰ ਬਰਾਬਰ ਦਾ ਹੱਕ ਹੈ ਇਸ ਸਮਾਜ ਦੇ ਵਿੱਚ।
ਉਹ ਹਾਂ, ਉਹ ਬਿਲਕੁਲ ਬਿਲਕੁਲ ਬਰਾਬਰ ਰੱਖਿਆ, ਬਿਲਕੁਲ।
ਉਸੇ ਤਰ੍ਹਾਂ ਉਹਨਾਂ ਨੇ ਸਾਰੇ ਧਰਮਾਂ ਨੂੰ ਵੱਖ-ਵੱਖ ਹੋਣ ਦੀ ਥਾਂ ਤੇ ਉਹਨਾਂ ਨੇ ਆਖਿਆ ਧਰਮ ਇੱਕ ਹੈ।
ਇੱਕ ਹੈ,
ਤੁਸੀਂ ਇਹ ਨਾ ਵੇਖੋ ਹਿੰਦੂ ਧਰਮ ਹੈ, ਇਹ ਮੁਸਲਮਾਨ ਧਰਮ ਹੈ, ਇਹ ਸਿੱਖ ਧਰਮ ਹੈ, ਇਹ ਚਲੋ ਸਿੱਖ ਧਰਮ ਤਾਂ ਬਹੁਤ ਬਾਅਦ ਚ ਆਇਆ।
ਹਾਂ, ਬਿਲਕੁਲ ਬਿਲਕੁਲ। ਬਾਅਦ ਚ ਹੈ, ਹਾਂਜੀ ਹਾਂਜੀ।
ਉਹਨਾਂ ਨੇ ਆਖਿਆ ਵੀ ਮੇਨ ਮੰਤਵ ਹੈ ਅੱਲਾਹ, ਅੱਲਾਹ ਤੇ ਵਾਹਿਗੁਰੂ, ਮਨੁੱਖਤਾ ਦੀ ਸੇਵਾ ਸਭ ਤੋਂ।
ਅੱਲਾ, ਹਾਂ।
ਤੁਸੀਂ ਉਹਨਾਂ ਦੇ ਸ਼ਲੋਕ ਵੀ ਪੜ੍ਹੋ ਨਾ, ਰੋਟੀ ਮੇਰੀ ਕਾਠ ਕੀ, ਲਾਵਣ ਮੇਰੀ ਭੁੱਖ, ਠੀਕ ਹੈ।
ਹਾਂਜੀ ਹਾਂ। ਕਾਕੀ, ਬਿਲਕੁਲ।
ਮਤਲਬ ਉਹਨਾਂ ਦੇ ਹਰ ਸ਼ਲੋਕ ਚੋਂ ਤੁਹਾਨੂੰ ਇਹ ਲੱਗੂ ਕਿ ਉਹ ਇੱਕ ਸੰਦੇਸ਼ ਦੇਣਾ ਚਾਹੁੰਦੇ ਆ ਕਿ ਮਨੁੱਖਤਾ ਸਭ ਤੋਂ ਵੱਡਾ ਧਰਮ ਹੈ, ਬਾਕੀ ਧਰਮ ਸਭ ਤੋਂ ਪਾਸੇ ਹੈ।
ਹੂੰ ਸਭ ਤੋਂ ਵੱਡਾ ਧਰਮ, ਬਿਲਕੁਲ ਬਿਲਕੁਲ ਬਿਲਕੁਲ।
ਸੋ ਬੜਾ ਕੁਛ ਹੈ ਬਾਬਾ ਫਰੀਦ ਜੀ ਦੀ ਬਾਣੀ ਦੇ ਵਿੱਚ, ਬਹੁਤ ਕੁਛ ਹੈ।
ਹਾਂਜੀ ਹਾਂਜੀ ਬਿਲਕੁਲ। ਜਿਹੜਾ ਆਪਾਂ ਗੱਲ ਕਰ ਲਈਏ ਬਾਬਾ ਫਰੀਦ ਜੀ ਦੇ ਮੇਲੇ ਦੀ, ਬਾਬਾ ਫਰੀਦ ਜੀ ਦਾ ਮੇਲਾ ਜਿਹੜਾ ਬੜੀ ਸ਼ਰਧਾ ਤੇ ਭਾਵਨਾ ਨਾਲ ਮਨਾਇਆ ਜਾਂਦਾ, ਹਨਾ? ਇਹ 21, 22, 23 ਸਤੰਬਰ ਨੂੰ ਜਿਹੜਾ ਮਨਾਇਆ ਜਾਂਦਾ, 21, 22, 23 ਸਤੰਬਰ ਨੂੰ ਹੀ ਕਿਉਂ ਮਨਾਇਆ ਜਾਂਦਾ, ਜਾਂ ਇੱਥੇ ਫਰੀਦਕੋਟ ਹੀ ਕਿਉਂ ਮਨਾਇਆ ਜਾਂਦਾ, ਕਿਤੇ ਹੋਰ ਸ਼ਹਿਰਾਂ ਦੇ ਵਿੱਚ ਜਾਂ ਹੋਰ ਜ਼ਿਲ੍ਹਿਆਂ ਦੇ ਵਿੱਚ ਕਿਉਂ ਨਹੀਂ ਮਨਾਇਆ?
ਇਹਦਾ ਕਨਸੈਪਟ ਇਹ ਹੈ ਜੀ ਕਿ ਆਗਮਨ ਪੁਰਬ ਹੈ ਇਹ, ਬਾਬਾ ਫਰੀਦ ਜੀ ਦਾ ਆਗਮਨ ਪੁਰਬ।
ਹੂੰ
ਮੇਲਾ ਤਾਂ ਚਲੋ ਹੁਣ ਕਹਿਣ ਲੱਗ ਗਏ, ਪਰ ਅਸੂਲਨ ਤੌਰ ਤੇ, ਪਰੰਪਰਾਗਤ ਤੌਰ ਤੇ ਇਹ ਹੈਗਾ ਬਾਬਾ ਫਰੀਦ ਆਗਮਨ ਪੁਰਬ, ਮਤਲਬ ਇਸ ਇਲਾਕੇ 'ਚ ਬਾਬਾ ਫਰੀਦ ਜੀ ਦੇ ਆਉਣ ਤੇ ਆਗਮਨ ਦੇ ਵਿੱਚ ਉਹਨਾਂ ਦਾ ਪੁਰਬ ਮਨਾਇਆ ਜਾਂਦਾ ਹੈ, ਪੁਰਬ ਦੀ ਖੁਸ਼ੀ ਹੈ।
ਹਾਂਜੀ ਹਾਂਜੀ। ਪੁਰਬ ਮਨਾਇਆ ਜਾਂਦਾ ਹੈ।
ਇਤਿਹਾਸ ਇਹ ਹੈ ਜੀ ਕਿ 1969 ਤੋਂ ਪਹਿਲਾਂ ਇਸ ਇਲਾਕੇ ਵਿੱਚ, ਯਾਨੀ ਕਿ 1969 ਤੋਂ ਪਹਿਲਾਂ ਇਸ ਇਲਾਕੇ 'ਚ ਕਿਸੇ ਕਿਸਮ ਦਾ ਕੋਈ ਆਗਮਨ ਪੁਰਬ ਨਹੀਂ ਸੀ ਹੁੰਦਾ।
ਜੀ।
ਬਾਬਾ ਫਰੀਦ ਜੀ ਦਾ ਸਥਾਨ ਸੀ, ਉਹਦਾ ਨਾਮ ਸੀ ਚਿੱਲਾ ਬਾਬਾ ਫਰੀਦ, ਕਿਉਂਕਿ ਚਲੀਹਾ ਕੱਟਿਆ ਸੀ।
ਚਲੀਹਾ ਕੱਟਿਆ ਸੀ।
ਉਸ ਸਥਾਨ ਇਹੀ ਸੀ ਟਿੱਲਾ ਬਾਬਾ ਫਰੀਦ ਵਾਲਾ, ਇਹਨੂੰ ਪਹਿਲਾਂ ਚਿੱਲਾ ਬਾਬਾ ਫਰੀਦ ਕਹਿੰਦੇ ਸਨ।
ਹਾਂਜੀ, ਹਾਂ। ਅੱਛਾ।
ਤੇ ਇਸ ਸਥਾਨ ਤੇ ਇੱਕ ਮਹੰਤ ਰਹਿੰਦਾ ਸੀ ਜਿਹਦਾ ਨਾਮ ਸੀ ਕਰਤਾਰ ਸਿੰਘ।
ਅੱਛਾ।
ਮਹੰਤ ਕਰਤਾਰ ਸਿੰਘ। ਉਹਦਾ ਘਰ ਵੀ ਇਸੇ ਥਾਂ ਤੇ ਸੀ, ਉਹਦਾ ਪਸ਼ੂ ਵੀ ਇਸੇ ਥਾਂ ਤੇ ਸੀ, ਉਹਦਾ ਪਰਿਵਾਰ ਵੀ ਇੱਥੇ ਰਹਿੰਦਾ ਸੀ, ਪਰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਨਹੀਂ ਸੀ।
ਅੱਛਾ, ਜਿੱਥੇ ਹੁਣ ਬਾਬਾ ਫਰੀਦ ਬਣਿਆ ਹੋਇਆ, ਟਿੱਲਾ ਬਾਬਾ ਫਰੀਦ।
ਬਿਲਕੁਲ। ਹਾਂ, ਜਿੱਥੇ ਟਿੱਲਾ ਬਾਬਾ ਫਰੀਦ ਹੈ, ਇਹ ਚਿੱਲਾ ਬਾਬਾ ਫਰੀਦ ਸੀ ਪਹਿਲਾਂ। ਇੱਥੇ ਮਹੰਤ ਕਰਤਾਰ ਸਿੰਘ ਰਹਿੰਦਾ ਸੀ, ਉਹੀ ਦੇਖ ਰੇਖ ਕਰਦਾ ਸੀ, ਉਹੀ ਸਭ ਕੁਝ ਕਰਦਾ ਸੀ। ਕੋਈ ਮੇਲਾ ਨਹੀਂ ਸੀ ਲੱਗਦਾ, ਕੋਈ ਪ੍ਰਚਾਰ ਨਹੀਂ ਸੀ, ਕਿਸੇ ਕਿਸਮ ਦੀ ਕੋਈ ਕਿਤਾਬ ਨਹੀਂ ਸੀ ਛਪੀ, ਨਾ ਲੋਕਾਂ ਨੂੰ ਪਤਾ ਸੀ ਕਿ ਸਾਡੇ ਇਲਾਕੇ ਦਾ ਐਡਾ ਵੱਡਾ ਇਤਿਹਾਸ ਹੈ ਤੇ ਸਾਨੂੰ ਪਤਾ ਹੀ ਕੁਛ ਨਹੀਂ।
ਨਾ ਹੀ ਲੋਕਾਂ ਨੂੰ ਪਤਾ ਹੀ ਨਹੀਂ ਗਾ, ਬਿਲਕੁਲ।
ਉਹ ਇੱਕ ਸਿੰਪਲ ਜਿਹਾ ਇੱਕ ਜਗ੍ਹਾ ਬਣੀ ਹੋਈ ਸੀ, ਕੋਈ ਰੋਜ਼ ਦੇ 10, 15, 20 ਬੰਦੇ ਮੱਥਾ ਟੇਕਣ ਜਾਂਦੇ ਹੋਣਗੇ, ਪਰ ਇਸ ਤੋਂ ਵੱਧ ਨਹੀਂ, ਜੋ ਮੈਨੂੰ ਇਤਿਹਾਸ 'ਚ ਪਤਾ ਲੱਗਿਆ।
ਹਾਂ।
ਉੱਥੇ ਇੱਕ ਗੁੰਬਦਨੁਮਾ ਕਮਰਾ ਰਾਜੇ ਫਰੀਦਕੋਟ ਨੇ ਬਣਾਇਆ।
ਅੱਛਾ।
ਜ਼ਿਲ੍ਹੇ ਦਾ ਆਪਣਾ ਇਸ ਇਲਾਕੇ ਦਾ ਨਾਮ ਤਾਂ ਬਦਲਿਆ ਬਦਲਿਆ ਬਾਬਾ ਫਰੀਦ ਜੀ ਦੇ ਨਾਮ ਤੇ ਰੱਖਿਆ, ਲੇਕਿਨ ਇੱਕ ਯਾਦਗਾਰ ਵਜੋਂ ਰਾਜੇ ਫਰੀਦਕੋਟ ਨੇ ਚੂਨੇ ਤੇ ਇੱਟਾਂ ਨਾਲ ਇੱਕ ਗੁੰਬਦਨੁਮਾ ਕਮਰਾ ਬਣਾਇਆ, ਇੱਕ ਯਾਦਗਾਰ ਦੇ ਤੌਰ ਤੇ ਕਿ ਬਾਬਾ ਫਰੀਦ ਜੀ ਇਸ ਥਾਂ ਤੇ 40 ਦਿਨ ਚਿੱਲਾ ਕੱਟ ਕੇ ਗਏ ਨੇ, ਚਲੀਹਾ ਕੱਟ ਕੇ ਗਏ ਨੇ।
ਵਧੀਆ, ਹਾਂਜੀ, ਹਾਂ। ਗੁੰਬਦ ਬਣਾਤਾ।
ਤਾਂ ਉਸ ਥਾਂ ਤੇ ਮਹੰਤ ਕਰਤਾਰ ਸਿੰਘ ਕਿਵੇਂ ਆਇਆ ਸਾਨੂੰ ਨਹੀਂ ਪਤਾ ਇਸ ਇਤਿਹਾਸ ਦਾ।
ਹੂੰ ਹੂੰ
ਲੇਕਿਨ 1969 ਦੇ ਵਿੱਚ ਸਰਦਾਰ ਇੰਦਰਜੀਤ ਸਿੰਘ ਖਾਲਸਾ ਨੂੰ, ਜੋ ਪੇਸ਼ੇ ਤੋਂ ਵਕੀਲ ਸਨ, ਫੌਜਦਾਰੀ ਵਕੀਲ ਸਨ, ਉਹਨਾਂ ਕੋਲ ਸ਼ਹਿਰ ਦੇ ਬੰਦੇ ਇਕੱਠੇ ਹੋ ਕੇ ਆਏ ਕਿ ਮਹੰਤ ਕਰਤਾਰ ਸਿੰਘ ਨੇ ਕਿਸੇ ਨੌਜਵਾਨ ਕੁੜੀ ਨਾਲ ਗਲਤ ਹਰਕਤ ਕੀਤੀ।
ਹੂੰ
ਜੋ ਮੈਂ ਸੁਣਿਆ, ਮੈਂ ਦੇਖਿਆ ਕੁਛ ਨਹੀਂ, ਜੋ ਮੈਂ ਇਤਿਹਾਸ ਸੁਣਿਆ, ਤਾਂ ਸ਼ਹਿਰੀਏ ਇਕੱਠੇ ਹੋ ਕੇ ਜਦੋਂ ਉੱਥੇ ਗਏ ਤਾਂ ਉੱਥੇ ਖਿੱਚੋਤਾਣ ਹੋਈ।
ਹਾਂ, ਹਾਂਜੀ, ਹਾਂ, ਹਾਂ। ਹਾਂ।
ਤਾਂ ਉੱਥੇ ਇਹ ਫੈਸਲਾ ਹੋਇਆ ਕਿ ਮਹੰਤ ਜੀ ਤੁਹਾਡੀ ਸੇਵਾ ਹੁਣ ਸਮਾਪਤ ਹੈ, ਹੁਣ ਇੱਥੇ ਇੱਕ ਪ੍ਰਬੰਧਕ ਕਮੇਟੀ ਦਾ ਗਠਨ ਹੋਊਗਾ।
ਹੂੰ ਠੀਕ ਹੈ।
ਤੋਂ ਇੰਦਰਜੀਤ ਸਿੰਘ ਖਾਲਸਾ ਨੇ ਨਾਲ ਇਸ ਇਲਾਕੇ ਦੇ ਜੈਨ ਪਰਿਵਾਰ, ਹਿੰਦੂ ਪਰਿਵਾਰ ਤੇ ਸਿੱਖ ਪਰਿਵਾਰ, ਤੇ ਉਹਦੇ ਵਿੱਚ ਇੱਕ ਮਤਲਬ ਇੱਕ ਮਹੱਲਾ ਮਾਈ ਖੰਨਾ ਦੀ ਮਾਤਾ ਰਾਧੇ ਵੀ ਸੀ, ਜੋ ਇੱਕ ਰੇਗਰ ਪਰਿਵਾਰ ਤੋਂ ਸੰਬੰਧ ਰੱਖਦੇ ਸਨ।
ਹੂੰ ਅੱਛਾ।
ਇਹਨਾਂ ਸਾਰਿਆਂ ਨੂੰ ਇਕੱਠੇ ਕਰਕੇ ਇੱਕ ਰਜਿਸਟਰਡ ਬਾਡੀ ਬਣਾਈ, ਕਮੇਟੀ ਬਣਾਈ।
ਕਮੇਟੀ ਬਣਾਤੀ ਸੀ।
ਉਸ ਕਮੇਟੀ ਦੇ ਵਿੱਚ ਉਹਨਾਂ ਨੇ ਏਜੰਡਾ ਰੱਖਿਆ ਕਿ ਸਭ ਤੋਂ ਪਹਿਲਾਂ ਤਾਂ ਆਪਾਂ ਇਸ਼ਤਿਹਾਰਾਂ ਰਾਹੀਂ, ਕਿਤਾਬਾਂ ਰਾਹੀਂ ਬਾਬਾ ਫਰੀਦ ਜੀ ਦੇ ਐਡੇ ਵੱਡੇ ਇਤਿਹਾਸ ਨੂੰ ਲੋਕਾਂ 'ਚ ਪ੍ਰਚਾਰ ਕਰਨਾ, ਪ੍ਰਫੁੱਲਤ ਕਰੀਏ।
ਹੂੰ। ਪ੍ਰਚਾਰ ਕਰੀਏ, ਪ੍ਰਫੁੱਲਤ ਕਰੀਏ, ਲੋਕਾਂ ਤੱਕ, ਹਾਂ ਕਰੇ ਪਹੁੰਚ।
ਉਸ ਪ੍ਰਚਾਰ ਤੋਂ ਬਾਅਦ ਉਹਨਾਂ ਦੇ ਦੋਸਤਾਂ ਨੇ ਜਾਂ ਉਸ ਕਮੇਟੀ ਨੇ ਇਹ ਫੈਸਲਾ ਕੀਤਾ, ਜਿਹਦੀ ਅਗਵਾਈ ਖਾਲਸਾ ਜੀ ਕਰਦੇ ਸਨ, ਕਿ ਆਪਾਂ ਇੱਥੇ ਇੱਕ ਦਿਨ ਦਾ ਮੇਲਾ ਲਾਉਣਾ ਸ਼ੁਰੂ ਕਰੀਏ ਆਗਮਨ ਪੁਰਬ।
ਹੂੰ। ਬਿਲਕੁਲ। ਅੱਛਾ।
ਫਿਰ ਪਹਿਲਾ ਮੇਲਾ 1969 ਦੇ ਵਿੱਚ ਬਾਬਾ ਫਰੀਦ ਆਗਮਨ ਪੁਰਬ ਸ਼੍ਰੀ ਅਖੰਡ ਪਾਠ ਸਾਹਿਬ ਦੇ ਭੋਗ ਨਾਲ ਪਿਆ, ਕਿਉਂਕਿ ਬਾਬਾ ਫਰੀਦ ਜੀ ਦੀ ਬਾਣੀ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਦਰਜ ਸੀ।
ਠੀਕ ਹੈ। ਗ੍ਰੰਥ ਸਾਹਿਬ ਜੀ ਦੇ ਵਿੱਚ, ਬਿਲਕੁਲ ਬਿਲਕੁਲ।
ਹੁਣ ਜਦੋਂ ਉਹ ਭੋਗ ਪਿਆ ਤੇ ਉੱਥੇ ਕਮੇਟੀ ਦਾ ਇਹ ਫੈਸਲਾ ਹੋ ਗਿਆ ਕਿ ਆਪਾਂ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਸੁਸ਼ੋਭਿਤ ਤਾਂ ਕਰਤੇ ਇੱਥੇ, ਹੁਣ ਆਪਾਂ ਇੱਥੇ ਪੱਕੇ ਤੌਰ ਤੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਜਿਹੜਾ ਇੱਥੇ ਆਪਾਂ ਸੁਸ਼ੋਭਿਤ ਕਰ ਦਈਏ, ਤਾਂ ਕਿ ਸਿੱਖ ਧਰਮ, ਹਿੰਦੂ ਧਰਮ ਤੇ ਮੁਸਲਮਾਨ ਧਰਮ ਦਾ ਇੱਕ ਬਹੁਤ ਸੁਮੇਲ ਇਸ ਚਿੱਲਾ ਬਾਬਾ ਫਰੀਦ ਚ ਹੋ ਜੇ।
ਹੂੰ। ਠੀਕ ਹੈ।
ਗੁਰੂ ਮਹਾਰਾਜ ਦਾ ਪ੍ਰਕਾਸ਼ ਹੋ ਗਿਆ, ਪੱਕੇ ਤੌਰ ਤੇ ਪ੍ਰਕਾਸ਼ ਹੋ ਗਿਆ, ਗ੍ਰੰਥੀ ਸਿੰਘ ਵੀ ਰੱਖ ਲਏ, ਉਸ ਗੁੰਬਦਨੁਮਾ ਕਮਰੇ ਦੀ ਰਿਪੇਅਰ ਵੀ ਕਰਾਤੀ।
ਹੂੰ।
ਹੌਲੀ ਹੌਲੀ ਸੰਗਤ ਆਉਣੀ ਸ਼ੁਰੂ ਹੋਈ, ਤਿਲ ਫੁੱਲ ਪੇਟਾ ਗੋਲਕ ਚ ਆਉਣੀ ਸ਼ੁਰੂ ਹੋਈ।
ਹੂੰ। ਸ਼ੁਰੂ ਹੋ ਗਈ।
ਉਸ ਗੋਲਕ ਦੇ ਪੈਸਿਆਂ ਨਾਲ ਚਾਰ ਦੀਵਾਰੀ ਕਰਕੇ ਹੌਲੀ ਹੌਲੀ ਇਹ ਕੰਮ ਸ਼ੁਰੂ ਹੋ ਗਿਆ।
ਸ਼ੁਰੂ ਹੋ ਗਿਆ।
ਫਿਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਮੁਕੱਦਮਾ ਦਰਜ ਕਰਤਾ ਕਿ ਇੱਥੇ ਤਾਂ ਗੁਰੂ ਮਹਾਰਾਜ ਦਾ ਪ੍ਰਕਾਸ਼ ਕਰਤਾ ਤੁਸੀਂ, ਇੱਥੇ ਇਤਿਹਾਸਕ ਬਣ ਗਿਆ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼, ਤੇ ਇਹ ਸ਼੍ਰੋਮਣੀ ਗੁਰਦੁਆਰਾ ਕਮੇਟੀ ਦੇ ਅੰਡਰ ਆਉਣਾ ਚਾਹੀਦਾ।
ਅੱਛਾ। ਹੂੰ। ਅੱਛਾ।
ਤਾਂ ਉਹਨਾਂ ਨੇ ਕੇਸ ਕਰਤੇ।
ਹੂੰ।
ਜਦੋਂ ਉਹਨਾਂ ਨੇ ਕੇਸ ਕਰਤੇ ਤਾਂ ਖਾਲਸਾ ਜੀ ਨੇ ਬੜੇ, ਕਿਉਂਕਿ ਪੇਸ਼ੇ ਤੋਂ ਵਕੀਲ ਸਨ, ਤਾਂ ਉਹਨਾਂ ਨੇ ਇਹ ਸੋਚਿਆ ਕਿ ਯਾਰ ਇਹ ਫਰੀਦਕੋਟ ਲੋਕਾਂ ਦੀ ਅਮਾਨਤ ਹੈ, ਇਹ ਅਮਾਨਤ ਤੇ ਇਸ ਗੋਲਕਾਂ ਦਾ ਪੈਸਾ ਫਰੀਦਕੋਟ 'ਚ ਰਹਿਣਾ ਚਾਹੀਦਾ।
ਵਕੀਲ ਸੀਗੇ, ਹਾਂ। ਬਿਲਕੁਲ। Faridkot 'ਚ ਰਹਿਣਾ ਚਾਹੀਦਾ ਹੈ।
ਸੋ ਉਹਨਾਂ ਨੇ ਚਿੱਲੇ ਤੋਂ ਇਹਨੂੰ ਟਿੱਲਾ ਕਰਤਾ।
ਟਿੱਲਾ ਕਰਤਾ।
ਟਿੱਲਾ ਕਰਨਾ ਸਿਰਫ ਜਿਹੜਾ ਅਦਾਲਤੀ ਕੇਸ ਸੀ ਉਹਦੇ ਕਰਕੇ ਟਿੱਲਾ ਕਰਨਾ ਪਿਆ।
ਹੂੰ।
ਸੋ ਇਹ ਇਤਿਹਾਸ
ਓਕੇ। ਤੇ ਜੇ ਆਪਣਾ ਹੁਣ ਇਸ ਵੇਲੇ ਇਸ ਸਾਲ ਦੀ ਆਪਾਂ ਗੱਲ ਕਰ ਲਈਏ, ਜਿੱਦਾਂ ਹੁਣ ਹੜ੍ਹ ਪੀੜਤਾਂ ਕਰਕੇ ਬੜਾ ਪੰਜਾਬ ਦਾ ਬੁਰਾ ਹਾਲ ਹੋਇਆ ਪਿਆ, ਉਧਰੋਂ ਬਾਬਾ ਸ਼ੇਖ ਫਰੀਦ ਜੀ ਦਾ ਆਗਮਨ ਪੁਰਬ ਜੋ ਹੈ ਉਹ ਵੀ ਇਸੇ ਮਹੀਨੇ ਜਿਹੜਾ ਬੜੀ ਸ਼ਰਧਾ ਭਾਵਨਾ ਨਾਲ ਮਨਾਇਆ ਜਾਂਦਾ ਹੈ।
ਜੀ।
ਔਰ ਪ੍ਰਸ਼ਾਸਨ ਨੇ ਇਸ ਨੂੰ ਲੈ ਕੇ 13 ਸਤੰਬਰ ਤੋਂ ਪ੍ਰਵਾਨਗੀ ਵੀ ਦੇ ਦਿੱਤੀ ਸੀ ਕਿ 13 ਤਰੀਕ ਤੋਂ ਜਿਹੜਾ ਮੇਲੇ ਦਾ ਆਗਾਜ਼ ਜਿਹੜਾ ਹੈਗਾ ਕੀਤਾ ਜਾਊਗਾ, ਹਨਾ। ਤੇ ਉਸ ਤੋਂ ਬਾਅਦ ਹੁਣ ਜਿਹੜਾ ਇਹ ਫੈਸਲਾ ਜਿਹੜਾ ਪ੍ਰਸ਼ਾਸਨ ਵੱਲੋਂ ਲਿਆ ਗਿਆ ਵੀ ਐਤਕੀ ਜਿਹੜੇ ਕਰਾਫਟ ਮੇਲਾ ਹੋ ਗਿਆ ਜਾਂ ਕੋਈ ਸੱਭਿਆਚਾਰਕ ਪ੍ਰੋਗਰਾਮ ਜਿਹੜੇ ਹੈਗੇ ਆ ਉਹ ਰੱਦ ਕੀਤੇ ਗਏ ਆ ਤੇ ਸਿਰਫ ਜਿਹੜੇ ਹੈ ਧਾਰਮਿਕ ਸਮਾਗਮ ਜਿਹੜੇ ਹੈਗੇ ਉਹ ਕਰਵਾਏ ਜਾਣਗੇ। ਇਹਨੂੰ ਕਿਵੇਂ ਦੇਖਦੇ ਹੋ?
ਡੀਸੀ ਫਰੀਦਕੋਟ ਹੈਗੇ ਨੇ ਸਰਦਾਰਨੀ ਪੂਨਮਦੀਪ ਕੌਰ।
ਜੀ।
ਉਹਨਾਂ ਨੇ ਇਸ ਵਾਰ ਇਸ ਆਗਮਨ ਪੁਰਬ ਤੇ ਬੜੇ ਬਾਕਮਾਲ ਪ੍ਰਬੰਧ ਕੀਤੇ ਸੀ।
ਜੀ।
ਸਭ ਤੋਂ ਵਿਲੱਖਣ ਗੱਲ ਇਹ ਸੀ ਕਿ ਇਸ ਆਗਮਨ ਪੁਰਬ ਤੇ ਜੋ ਪੰਜਾਬ ਦਾ ਪੁਰਾਤਨ ਇਤਿਹਾਸ ਹੈ, ਗੁਰੂ ਸਾਹਿਬਾਨਾਂ ਦਾ ਇਤਿਹਾਸ ਹੈ, ਉਹ ਤੇ ਲੇਜ਼ਰ ਸ਼ੋਅ ਹੋਣੇ ਸੀ। ਅੱਜ ਤੱਕ ਫ਼ਰੀਦਕੋਟ 'ਚ ਨਹੀਂ ਲੇਜ਼ਰ ਸ਼ੋਅ ਹੋਏ।
ਨਹੀਂ ਹੋਏ।
ਲੇਜ਼ਰ ਸ਼ੋਅ ਹੋਣੇ ਸੀਗੇ ਤੇ ਉਹਦੇ ਨਾਲ ਨਾਲ ਜੋ ਹੋਰ ਚੀਜ਼ਾਂ ਹੁੰਦੀਆਂ ਉਹ ਵੀ ਪ੍ਰਬੰਧ ਮੁਕੰਮਲ ਹੋ ਚੁੱਕੇ ਸੀ, ਲੇਕਿਨ ਹਾਲਾਤ ਇਜਾਜ਼ਤ ਨਹੀਂ ਦਿੰਦੇ ਸੀ।
ਠੀਕ ਹੈ। ਨਹੀਂ ਦਿੰਦੇ ਸੀਗੇ, ਬਿਲਕੁਲ।
ਹਾਲਾਤਾਂ ਦੇ ਵਿੱਚ ਪੰਜਾਬ ਦੇ ਵਿੱਚ ਅੱਧੇ ਤੋਂ ਵੱਧ ਪੰਜਾਬ ਹੜ੍ਹਾਂ ਦੀ ਮਾਰ ਹੇਠ, ਲੋਕ ਘਰੋਂ ਬੇਘਰ ਹੋ ਗਏ, ਆਪਦਾ ਘਰ ਛੱਡਣਾ ਰਜਿੰਦਰ ਜੀ ਬੜਾ ਔਖਾ।
ਬਿਲਕੁਲ ਬਿਲਕੁਲ। ਬਹੁਤ ਜ਼ਿਆਦਾ, ਹਾਂ, ਬਹੁਤ ਜ਼ਿਆਦਾ ਨੁਕਸਾਨ, ਬਿਲਕੁਲ। ਬਹੁਤ ਔਖਾ ਜੀ, ਬਹੁਤ ਔਖਾ।
ਸੋ ਇਹ ਇੱਕ ਮਿਲਿਆ ਜੁਲਿਆ ਫੈਸਲਾ ਸੀ ਪੰਜਾਬ ਸਰਕਾਰ ਦਾ, ਪ੍ਰਬੰਧਕ ਕਮੇਟੀ ਦਾ, ਫ਼ਰੀਦਕੋਟ ਦੇ ਲੋਕਾਂ ਦਾ, ਕਿ ਇੱਕ ਪਾਸਾ ਪੰਜਾਬ ਦਾ ਤਾਂ ਦੁੱਖ ਭੋਗ ਰਿਹਾ ਤੇ ਦੂਸਰਾ ਪਾਸਾ ਪੰਜਾਬ ਦਾ ਖੁਸ਼ੀਆਂ ਮਨਾਵੇ।
ਹੂੰ ਹੂੰ। ਦੁੱਖ ਭੋਗ ਰਿਹਾ ਹੈ ਤੇ ਦੂਜੇ ਪਾਸੇ ਹਾਂ ਖੁਸ਼ੀਆਂ ਮਨਾਵੇ, ਬਿਲਕੁਲ।
ਸੋ ਇਹ ਵਕਤ ਹੈ ਆਪਦਿਆਂ ਨਾਲ ਖੜਨ ਦਾ।
ਬਿਲਕੁਲ ਬਿਲਕੁਲ ਸਹੀ ਗੱਲ।
ਪੰਜਾਬੀ ਪੰਜਾਬੀ ਨਾਲ ਖੜੂਗਾ ਤਾਂ ਹੀ ਕਿਤੇ ਗੱਲ ਨਿਬੜਨੀ ਹੈ।
ਹਾਂ, ਤਾਂ ਤਾਂ ਜਾ ਕੇ, ਹਾਂਜੀ।
ਸੋ ਅਸੀਂ ਫੈਸਲਾ ਕੀਤਾ ਵੀ ਕੋਈ ਵੀ ਸੱਭਿਆਚਾਰਕ ਪ੍ਰੋਗਰਾਮ, ਕੋਈ ਵੀ ਵਣਗੀਆਂ ਸਭ ਬੰਦ ਕਰੋ, ਸਿਰਫ ਤੇ ਸਿਰਫ ਨਿਰੋਲ ਧਾਰਮਿਕ ਪ੍ਰੋਗਰਾਮ ਰੱਖੋ ਤੇ ਜੋ ਉਹ ਸਰਮਾਇਆ ਪੰਜਾਬ ਸਰਕਾਰ ਦਾ ਕਰੋੜਾਂ 'ਚ ਖਰਚਾ ਹੋਣਾ ਸੀਗਾ ਉਹ ਸਾਰਾ ਡਿਵਰਟ ਕਰਕੇ ਲੋੜਵੰਦ ਲੋਕਾਂ ਨੂੰ ਪੰਜਾਬ ਦੇ ਨੂੰ ਦਿੱਤਾ ਜਾਵੇ।
ਹੂੰ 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 ਹੂੰ। ਬਿਲਕੁਲ ਦਿੱਤਾ ਜਾਵੇ, ਬਿਲਕੁਲ ਬਿਲਕੁਲ।
ਤੇ
ਅੱਛਾ, ਜੇ ਆਪਾਂ ਮੇਲੇ ਦੀ ਗੱਲ ਕਰ ਲਈਏ, ਕਿਉਂਕਿ ਮੇਲੇ ਦੇ ਦਿਨ ਚੱਲ ਰਹੇ ਆ, ਮਹੀਨਾ ਚੱਲ ਰਿਹਾ ਹਨਾ, ਤੇ ਇਹ ਜਿਹੜੇ ਸੱਭਿਆਚਾਰਕ ਪ੍ਰੋਗਰਾਮ ਜਿਹੜੇ ਹੈਗੇ ਨੇ ਜਾਂ ਕੋਈ ਸਿੰਗਰਾਂ ਦੀ ਗੱਲ ਕਰੀਏ, ਇਹ ਜਿਹੜਾ ਹੈਗਾ ਇਹ ਪ੍ਰੋਗਰਾਮ ਕਿੰਨੇ ਚਿਰ ਤੋਂ ਚੱਲਿਆ ਔਰ ਕਿੰਨਾ ਚਿਰ ਪਹਿਲਾਂ ਜਿਹੜਾ ਹੈਗਾ ਸਿਰਫ ਜਿਹੜੇ ਇਕੱਲੇ ਧਾਰਮਿਕ ਪ੍ਰੋਗਰਾਮ ਜਿਹੜੇ ਕਰਵਾਏ ਜਾਂਦੇ ਸੀ?
ਬਹੁਤ ਅੱਛਾ ਸਵਾਲ ਕੀਤਾ ਤੁਸੀਂ। ਫ਼ਰੀਦਕੋਟ ਦੇ ਲੋਕਾਂ ਨੂੰ ਇਹਦੇ ਬਾਰੇ ਜਾਣਕਾਰੀ ਹੋਣੀ ਚਾਹੀਦੀ ਹੈ ਵੀ 1986 ਦੇ ਵਿੱਚ ਸਭ ਤੋਂ ਪਹਿਲਾਂ ਪੰਜਾਬ ਦੀ ਜਿਹੜੀ ਵੀ ਸਰਕਾਰ ਸੀ, ਤੇ IAS ਮੈਨੂੰ ਯਾਦ ਹੈ ਕਿਉਂਕਿ ਇੱਕ MLA ਨੇ ਜੀਤ ਮਹਿੰਦਰ ਸਿੰਘ ਸਿੱਧੂ, ਕਾਂਗਰਸ ਪਾਰਟੀ ਦੇ ਆ ਤੇ ਉਹ ਹੈਗੇ ਆ ਤਲਵੰਡੀ ਸਾਬੋ ਤੋਂ, ਉਹਨਾਂ ਦੇ ਪਿਤਾ ਜੀ ਹੁੰਦੇ ਸੀ DC Faridkot.
ਜੀ। ਹੂੰ। ਅੱਛਾ।
ਸਭ ਤੋਂ ਪਹਿਲਾਂ 1986 ਦੇ ਵਿੱਚ ਪੰਜਾਬ ਸਰਕਾਰ ਦੀ ਇਸ ਆਗਮਨ ਪੁਰਬ 'ਚ ਐਂਟਰੀ ਹੋਈ।
ਓਕੇ।
ਉਸ ਤੋਂ ਪਹਿਲਾਂ ਨਰੋਲ ਤੇ ਨਰੋਲ ਪ੍ਰਬੰਧਕ ਕਮੇਟੀ ਇਕੱਲੇ ਧਾਰਮਿਕ ਪ੍ਰੋਗਰਾਮ ਕਰਾਉਂਦੀ ਸੀ ਜਾਂ ਉਹ ਸ਼੍ਰੀ ਅਖੰਡ ਪਾਠ ਸਾਹਿਬ ਜੀ ਦੇ ਭੋਗ ਪੈਂਦੇ ਸੀਗੇ।
ਹੂੰ। ਭੋਗ ਪੈਂਦੇ ਸੀਗੇ, ਬਿਲਕੁਲ।
1986 ਦੇ ਵਿੱਚ ਦੋ ਬਹੁਤ ਮਹੱਤਵਪੂਰਨ ਗੱਲਾਂ ਹੋਈਆਂ।
ਜੀ।
ਸਭ ਤੋਂ ਪਹਿਲੀ ਮਹੱਤਵਪੂਰਨ ਗੱਲ ਹੋਈ ਕਿ ਨਗਰ ਕੀਰਤਨ ਸਭ ਤੋਂ ਪਹਿਲਾਂ 1986 ਚ ਕੱਢਿਆ ਗਿਆ। ਉਸ ਤੋਂ ਪਹਿਲਾਂ ਨਗਰ ਕੀਰਤਨ ਆਗਮਨ ਪੁਰਬ ਤੇ ਨਹੀਂ ਸੀ ਹੁੰਦਾ।
ਅੱਛਾ।
ਟਿੱਲਾ ਬਾਬਾ ਫਰੀਦ ਜੋ ਸ਼ਹਿਰ ਵਾਲਾ ਸਥਾਨ ਹੈ, ਉੱਥੋਂ ਨਗਰ ਕੀਰਤਨ ਸਵੇਰੇ 9 ਵਜੇ 23 ਤਰੀਕ ਨੂੰ ਸ਼ੁਰੂ ਹੁੰਦਾ ਤੇ ਗੁਰਦੁਆਰਾ ਗੋਦੜੀ ਸਾਹਿਬ 1 ਵਜੇ ਉਹ ਨਗਰ ਕੀਰਤਨ ਪਹੁੰਚਦਾ ਹੈ।
ਜੀ।
200, 250 ਜਾਂ 300 ਬੰਦੇ ਉਸ ਨਗਰ ਕੀਰਤਨ 'ਚ ਹੋਣਗੇ, ਗਿਣਤੀ ਦੀਆਂ ਟਰਾਲੀਆਂ ਹੋਣਗੀਆਂ।
ਜੀ। ਹੂੰ
ਤੇ ਦੂਸਰਾ ਕਿ ਪੰਜਾਬ ਸਰਕਾਰ ਨੇ ਇਸ ਆਗਮਨ ਪੁਰਬ ਨੂੰ ਇੱਕ ਪੰਜਾਬ ਪੱਧਰ ਦੇ ਮੇਲੇ ਵਜੋਂ ਅਡਾਪਟ ਕਰ ਲਿਆ।
ਹੂੰ।
ਉਸ ਅਡਾਪਸ਼ਨ ਤੋਂ ਬਾਅਦ ਫੰਡ ਆਏ ਤੇ ਡੀਸੀ ਫਰੀਦਕੋਟ ਨੇ ਸਰਕਾਰੀ ਸਮਾਗਮ ਕਰਾਏ, ਜਿਹਦੇ ਵਿੱਚ ਮੈਨੂੰ ਯਾਦ ਹੈ ਮੇਰੇ ਦਾਦਾ ਜੀ ਦੱਸਦੇ ਸੀ ਕਿ ਕੁਲਦੀਪ ਮਾਣਕ 1986 ਦੇ ਵਿੱਚ ਸੱਭਿਆਚਾਰਕ ਪ੍ਰੋਗਰਾਮ ਕਰਨ ਲਈ ਸਭ ਤੋਂ ਪਹਿਲਾਂ 1986 ਚ ਕੁਲਦੀਪ ਮਾਣਕ ਇੱਥੇ ਆ।
ਹੂੰ। Faridkot ਇੱਥੇ ਆਏ ਸੀਗੇ
ਉਹਦਾ ਅਖਾੜਾ ਟਿੱਲਾ ਬਾਬਾ ਫਰੀਦ ਜੀ ਦੇ ਮਗਰ ਜਿਹੜਾ ਮਹੱਲਾ, ਉਸ ਮਹੱਲੇ ਦੇ ਵਿੱਚ ਉਹਦਾ ਅਖਾੜਾ ਲੱਗਿਆ, ਕਿਉਂਕਿ ਰਸ਼ ਤਾਂ ਜ਼ਿਆਦਾ ਹੁੰਦਾ ਹੀ ਨਹੀਂ ਸੀਗਾ।
ਜੀ। ਹਾਂ, ਹੁੰਦਾ ਹੀ ਨਹੀਂ ਸੀਗਾ, ਬਿਲਕੁਲ।
ਤੇ ਸ਼ਹਿਰ ਸਾਰੇ ਨੂੰ ਗਾਰਾ ਲਾ ਕੇ, ਕਿਉਂਕਿ ਛੋਟਾ ਜਿਹਾ ਸ਼ਹਿਰ ਸੀ, ਤੇ ਸਾਰੇ ਸ਼ਹਿਰ ਨੂੰ ਗਾਰਾ ਲਾ ਕੇ ਤੇ ਇਸ ਸ਼ਹਿਰ ਨੂੰ ਇੱਕ ਰੰਗਤ ਦਿੱਤੀ ਗਈ ਕਿ ਇਹ ਕੋਈ ਪੁਰਾਣਾ ਪਿੰਡ ਹੈ ਜਿਹੜਾ ਗਾਰੇ ਦਾ ਬਣਿਆ ਹੋਇਆ ਹੈ, ਤੇ ਲੀਰਾਂ ਲਾਈਆਂ ਗਈਆਂ।
ਹਾਂ। ਹੂੰ।
ਮਤਲਬ ਤੁਸੀਂ ਇਮੇਜਿਨ ਨਹੀਂ ਕਰ ਸਕਦੇ, ਜੇਕਰ ਸੋਸ਼ਲ ਮੀਡੀਆ ਦਾ ਜ਼ਮਾਨਾ 1986 ਚ ਹੁੰਦਾ ਤੇ ਉਹ ਸਾਰੇ ਚੀਜ਼ਾਂ ਨੂੰ ਡਾਕੂਮੈਂਟੇਸ਼ਨ ਕਰਕੇ ਵੀਡੀਓ ਰਾਹੀਂ ਉਹ ਬਣ ਜਾਂਦਾ, ਤਾਂ ਇੱਕ ਬਹੁਤ ਵੱਡਾ ਇਤਿਹਾਸ ਬਣ ਜਾਣਾ ਸੀ ਉਹ।
ਹਾਂਜੀ ਹਾਂ। ਬਣ ਜਾਣਾ ਸੀਗਾ, ਬਿਲਕੁਲ। ਬਣ ਜਾਣਾ ਸੀਗਾ, ਹਾਂ, ਇੱਕ ਨਾਲ ਪ੍ਰੂਫ ਰਹਿ ਜਾਣਾ ਸੀਗਾ
ਸੋ ਇਸ ਪ੍ਰੂਫ ਰਹਿ ਜਾਣਾ ਸੀਗਾ। ਤੇ ਨਾਲ ਹੀ 1986 ਦੇ ਵਿੱਚ ਹਿੰਦੁਸਤਾਨ ਦੀ ਸਰਕਾਰ ਦਾ ਇੱਕ ਅਦਾਰਾ ਹੈ ਜਿਹਦਾ ਇੱਕ ਆਫਿਸ ਪਟਿਆਲੇ ਹੈ, ਉਸ ਹਿੰਦੁਸਤਾਨ ਦੇ ਅਦਾਰੇ ਨੇ ਵੀ ਇਸ ਮੇਲੇ ਨੂੰ ਮਾਨਤਾ ਦਿੱਤੀ।
ਜੀ। ਅੱਛਾ।
ਉਹ ਹਰ ਸਾਲ, ਉਹ ਅੱਜ ਵੀ ਚੱਲ ਰਿਹਾ, ਉਹ ਹਿੰਦੁਸਤਾਨ 'ਚ ਵੇਖਦਾ ਵੀ ਕਿਹੜੇ ਨਵੇਂ ਮੇਲੇ ਵੱਡੇ ਹੋ ਰਹੇ ਆ ਤੇ ਉਹਨਾਂ ਨੂੰ ਮਾਨਤਾ ਦੇ ਕੇ ਤੇ ਸੈਂਟਰ ਦੇ ਪੈਸੇ ਆਉਂਦੇ ਆ।
ਹੂੰ। ਹਾਂਜੀ ਹਾਂ।
ਉਹ ਪੰਜਾਬ ਸਰਕਾਰ ਨੂੰ ਸੈਂਟਰ ਦੇ ਪੈਸੇ ਆ ਗਏ।
ਹੂੰ।
ਸੋ 1986 ਦੇ ਵਿੱਚ ਇਹ ਪੰਜਾਬ ਸਰਕਾਰ ਦੀ ਐਂਟਰੀ ਹੋ ਗਈ।
ਹੂੰ।
ਤੇ ਮੈਂ ਜੇ ਗਲਤ ਨਹੀਂ ਤਾਂ ਸਾਲ 2010 ਦੇ ਵਿੱਚ, ਕਿਉਂਕਿ ਜਾਂ 2010 ਦੀ ਗੱਲ ਹੈ ਜਾਂ 11-12 ਦੀ ਗੱਲ ਹੈ, ਤਾਂ ਪੰਜਾਬ ਸਰਕਾਰ ਨੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਮੁੱਖ ਮੰਤਰੀ ਪੰਜਾਬ, ਉਹਨਾਂ ਨੇ ਇਹਨੂੰ ਹੈਰੀਟੇਜ ਮੇਲਾ, ਵਿਰਾਸਤੀ ਮੇਲਾ ਪੰਜਾਬ ਦਾ ਘੋਸ਼ਿਤ ਕਰਤਾ, ਜਿਹਦੇ ਨਾਲ ਹੋਰ ਫੰਡ ਵੱਧ ਗਏ।
ਹੂੰ। ਹੈਰੀਟੇਜ ਕਰਤਾ। ਫੰਡ ਵੱਧ ਗਏ।
ਸੋ ਬੜੇ ਪੜਾਵਾਂ ਦੇ ਵਿੱਚੋਂ ਇਹ ਬਾਬਾ ਫਰੀਦ ਆਗਮਨ ਪੁਰਬ ਨਿਕਲਿਆ। ਬੜਾ ਵਿਲੱਖਣ ਇਤਿਹਾਸ ਹੈ, ਪਰ ਸਾਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਅਸੀਂ ਇਸ ਇਤਿਹਾਸ ਦਾ ਫਰੀਦਕੋਟੀਏ ਹਿੱਸਾ, ਫਰੀਦਕੋਟ ਦੇ ਲੋਕ ਇਸ ਇਤਿਹਾਸ ਦਾ ਹਿੱਸਾ।
ਹਾਂਜੀ ਹਾਂ। ਇਸ ਬਿਲਕੁਲ। ਬਿਲਕੁਲ।
ਸਾਡੇ ਬਜ਼ੁਰਗ ਭਾਵੇਂ ਇਸ ਫਾਨੀ ਸੰਸਾਰ ਨੂੰ ਛੱਡ ਕੇ ਇਸ ਸ਼ਹਿਰ ਦੇ ਸੈਂਕੜੇ ਪਰਿਵਾਰਾਂ ਦੇ ਬਜ਼ੁਰਗਾਂ ਨੇ ਯੋਗਦਾਨ ਪਾਇਆ ਇਹਨਾਂ ਸੰਸਥਾਵਾਂ ਵਿੱਚ, ਇਸ ਆਗਮਨ ਪੁਰਬ ਦੇ ਵਿੱਚ, ਜਿਹਨੂੰ ਅੱਜ ਹਿੰਦੁਸਤਾਨ ਪੱਧਰ ਤੇ ਆਪਾਂ ਮਨਾਉਂਦੇ।
ਹੂੰ। ਪਾਇਆ। ਹਿੰਦੁਸਤਾਨ ਪੱਧਰ ਤੇ ਮਨਾਇਆ ਜਾਂਦਾ, ਕੋਈ ਸ਼ੱਕ ਨਹੀਂ, ਬਿਲਕੁਲ ਬਿਲਕੁਲ।
ਬਿਲਕੁਲ ਬਿਲਕੁਲ, ਹਾਂ।
ਤਾਂ ਆਪਾਂ ਜਿਹੜੀ ਪੋਡਕਾਸਟ ਜਿਹੜੀ ਆ ਉਹ ਅੱਜ ਆਪਾਂ ਇੱਥੇ ਸਮਾਪਤ ਕਰਦੇ ਹਾਂ। ਤਾਂ ਇਹ ਸਨ ਸਰਦਾਰ ਮਹੀਪ ਸਿੰਘ ਸੇਖੋਂ, ਜਿਨ੍ਹਾਂ ਨੇ ਪੂਰੀ ਵਿਸਥਾਰ ਨਾਲ ਜਾਣਕਾਰੀ ਦਿੱਤੀ। ਤਾਂ ਮੈਨੂੰ ਨਹੀਂ ਲੱਗਦਾ ਕਿ ਫਰੀਦਕੋਟ ਦੇ ਵਿੱਚ ਰਹਿਣ ਦੇ ਬਾਵਜੂਦ ਵੀ ਬਹੁਤੇ ਲੋਕਾਂ ਨੂੰ ਇਸ ਚੀਜ਼ ਦੀ ਜਾਣਕਾਰੀ ਹੋਊਗੀ ਜਿੰਨੀ ਜਾਣਕਾਰੀ ਸਰਦਾਰ ਮਹੀਪ ਜੀ ਰੱਖਦੇ ਨੇ। ਇਹਨਾਂ ਨੇ ਆਪਦੀ ਜਿੰਨੀ ਜਾਣਕਾਰੀ ਸੀਗੀ ਸਾਰੀ ਤੁਹਾਡੇ ਤੱਕ ਪਹੁੰਚਾਈ। ਤੁਹਾਨੂੰ ਇਹਨਾਂ ਦੀ ਜਾਣਕਾਰੀ ਕਿਸ ਤਰ੍ਹਾਂ ਦੀ ਲੱਗੀ, ਕਿਹੜੇ ਸਵਾਲ ਤੁਹਾਨੂੰ ਚੰਗੇ ਨਹੀਂ ਲੱਗੇ ਜਾਂ ਜਿਹੜੇ ਸਵਾਲਾਂ ਦੇ ਜਵਾਬ ਤੁਹਾਨੂੰ ਚਾਹੀਦੇ ਨੇ ਰਹਿ ਗਏ ਨੇ, ਉਹ ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸਿਓ। ਉਹਨਾਂ ਦੇ ਸਵਾਲ ਜਵਾਬ ਜਿਹੜੇ ਆਪਾਂ ਅਗਲੀ ਪੋਡਕਾਸਟ ਦੇ ਵਿੱਚ ਫਿਰ ਕਰਾਂਗੇ। ਤਦ ਤੱਕ ਦੀ ਇਜਾਜ਼ਤ ਦਿਓ, ਧੰਨਵਾਦ।